Comedy ਇੱਕ ਇਹੋ ਜਿਹੀ ਚੀਜ਼ ਹੈ, ਇਹ ਕੁਦਰਤ ਦੀ ਦਾਤ ਹੈ, ਕੁਦਰਤ ਵੱਲੋਂ ਦਿੱਤੀ ਜਾਂਦੀ ਹੈ। ਕਮੇਡੀਅਨ ਬਣਾਇਆ ਨਹੀਂ ਜਾ ਸਕਦਾ, ਤਿਆਰ ਨਹੀਂ ਕੀਤਾ ਜਾ ਸਕਦਾ। ਬੜਾ ਮਜ਼ਾਕੀਆ ਸੁਭਾਅ ਹੈ ਉਹਨਾਂ ਦਾ, ਬਹੁਤ ਜ਼ਿਆਦਾ। ਕਈ ਵਾਰੀ ਤਾਂ ਛਿੱਤਰ ਖਾਣ ਨੂੰ ਥਾਂ ਕਰ ਲੈਂਦਾ ਬੰਦਾ ਉਹ। ਸਰ੍ਹੋਂ ਦਾ ਤੇਲ ਕਿਵੇਂ ਲਾਇਆ? ਕਹਿੰਦੇ, "ਹੀ ਹੀ ਹੀ ਬੀਬੀ, ਮੈਂ ਤਾਂ ਨਹਾ ਕੇ ਲਾਇਆ, ਤੂੰ ਜਿਵੇਂ ਮਰਜ਼ੀ ਲਾ ਲਈਂ।"
<laughs> ਕਿਆ ਬਾਤ ਹੈ ਸਰ।
ਕਲਾਸ 'ਚ ਚਾਕੂ ਕਿਵੇਂ ਲੈ ਕੇ ਆ? ਕਹਿੰਦਾ, "ਸਰ, ਕੀ ਕਰੀਏ ਜੀ, ਗਰੀਬ ਬੰਦੇ, ਹੁਣ ਪਿਸਤੌਲ ਕਿੱਥੋਂ ਲਿਆਈਏ ਜੀ?" ਸਰਕਾਰੀ ਬੰਦਿਆਂ ਨੂੰ ਸਭ ਤੋਂ ਵੱਧ ਹਸਾਉਣਾ ਔਖਾ ਹੈ। ਪਹਿਲੀ ਵਾਰੀ ਮੈਂ ਇੱਕ ਖਿਡਾਰੀ ਦਾ ਖੱਤ ਲਿਖਿਆ, ਇੱਕ ਲਵ ਲੈਟਰ।
ਠੀਕ ਹੈ ਜੀ।
ਖੇਡਾਂ ਦੇ ਉੱਤੇ। ਕਹਿੰਦਾ ਵੀ ਹੇ ਮੇਰੀ ਬਾਸਕਟਬਾਲ ਰੰਗੀ ਮਹਿਬੂਬਾ, ਜਦੋਂ ਮੈਂ ਤੇਰਾ 400 ਮੀਟਰ ਦੇ ਟਰੈਕ ਜਿੱਡਾ ਖੱਤ ਪੜ੍ਹਿਆ, ਮੇਰਾ ਦਿਲ ਜੂਡੋ ਕਰਾਟੇ ਹੋ ਗਿਆ। ਵੱਡੀ ਗੱਲ ਹੈ ਕਿ ਮੈਂ ਪਹਿਲਾਂ ਨਾ ਸਟੇਜ ਕੰਪੇਅਰਿੰਗ ਬਹੁਤ ਕੀਤੀ ਵੱਡੇ ਕਲਾਕਾਰਾਂ ਦੇ ਨਾਲ, ਸਟਾਰ ਕਲਾਕਾਰ ਜੱਸੀ ਜਸਪਾਲ, ਮੈਡਮ ਸੁਨੀਤਾ ਭੱਟੀ, ਸਰਬਜੀਤ ਚੀਮਾ, ਭੁਪਿੰਦਰ ਗਿੱਲ। ਇਹ ਹਾਸੇ ਦੀ ਗਰੰਟੀ, ਇਹਦੇ 'ਚ ਹਾਸ ਵਿਅੰਗ ਕਵਿਤਾਵਾਂ ਨੇ, ਇਹ ਲਿਖੀ ਮੈਂ ਤੇ ਬਹੁਤ ਸਾਰੀਆਂ ਲਾਇਬ੍ਰੇਰੀਆਂ ਦੇ ਵਿੱਚ ਜਾਂਦੀ ਹੈ, ਸਾਫ਼ ਸੁਥਰੀਆਂ ਗੱਲਾਂ ਨੇ ਇਹਦੇ 'ਚ। ਪਹਿਲੀ ਟੇਪ ਸੀਗੀ ਮੇਰੀ ਇਹ ਹੀ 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 ਪੈ ਪੈ ਪੈ, ਹੈਂ, ਟਾਈਟਲ ਇਹਦਾ ਇਹੋ ਜਿਹਾ ਸੀ। ਮੈਡਮ ਅਮਨਜੋਤ, ਅਮਨ ਸਟਾਰ ਕੰਪਨੀ ਬਠਿੰਡਾ ਵਾਲਿਆਂ ਨੇ ਇਹ ਕੱਢੀ ਸੀਗੀ। ਮਿੰਟ ਦੀ ਵਿਹਲ ਨਹੀਂ, ਧੇਲੇ ਦੀ ਸੇਲ ਨਹੀਂ, ਜੇਬ 'ਚ ਪੰਜੀ ਨਹੀਂ, ਕਿਸੇ ਕੋਲੋਂ ਤੰਗੀ ਨਹੀਂ, ਤਾਂ ਕੀ ਹੋਇਆ ਜੇ ਘਰੋਂ ਬਾਹਰ ਆਂ, ਪਰ ਫੇਰ ਵੀ ਯਾਰਾਂ ਦੇ ਯਾਰ ਆਂ।
ਯਾਰਾਂ ਦੇ।
ਡਾਕਟਰ ਜਸਵਿੰਦਰ ਭੱਲਾ ਸਾਹਿਬ ਸਾਰੀ ਜ਼ਿੰਦਗੀ ਅਧਿਆਪਕ ਰਹੇ ਆ ਉਹ। ਬਹੁਤ ਘੱਟ ਲੋਕਾਂ ਨੂੰ ਪਤਾ ਇਸ ਗੱਲ ਦਾ।
ਮਤਲਬ ਐ ਹੈ ਕਿ ਆਪਣੇ ਵਾਲੇ ਗਰਮ ਤਾਂ ਹੁੰਦੇ ਨੇ, ਬਸ ਠੰਡੇ ਜਿਹੇ ਹੋ ਜਾਂਦੇ ਨੇ, ਫਿਰ ਗਰਮ ਹੋ ਜਾਂਦੇ ਨੇ।
ਠਾਹ ਕਰਕੇ ਮਸ਼ੀਨ ਦਾ ਪਟਾਕਾ ਬੋਲ ਪਿਆ। ਇੱਕ ਏਡਾ ਸਾਰਾ ਕਾਰਡ ਬਾਹਰ ਆਇਆ, ਉਹਦੇ ਤੇ ਲਿਖਿਆ ਸੀ, "ਕੱਲਾ ਕੱਲਾ ਚੜ੍ਹੋ ਯਾਰ, ਚਾਰ ਚਾਰ ਕਿਉਂ ਚੜ੍ਹੀ ਜਾਂਦੇ ਹੋ?"
India Focus24 ਦੇਖ ਰਹੇ ਹੋ ਤੁਸੀਂ ਤੇ ਮੈਂ ਹਿਮਾਂਸ਼ੂ ਮੜਕਨ। ਅੱਜ ਸਾਡੇ ਨਾਲ ਨਿਰੰਜਨ ਸਿੰਘ ਨਿੰਜਾ ਜੀ ਮੌਜੂਦ ਨੇ, ਜੋ ਫਿਜ਼ੀਕਲ ਐਜੂਕੇਸ਼ਨ ਦੇ ਟੀਚਰ ਨੇ ਤੇ ਨਾਲ ਨਾਲ ਉਹ ਜਿਹੜਾ ਆਪਣਾ ਇੱਕ ਬੜਾ ਵਧੀਆ ਜਿਹੜਾ ਉਹਨਾਂ ਦਾ ਪੈਸ਼ਨ ਆ, ਉਹ ਫੋਲੋ ਕਰਦੇ ਨੇ। ਪੈਸ਼ਨ ਹੈ ਲੋਕਾਂ ਨੂੰ ਹਸਾਉਣ ਦਾ, ਕਿਉਂਕਿ ਸਭ ਤੋਂ ਔਖਾ ਕੰਮ ਹੁੰਦਾ ਕਿਸੇ ਦੇ ਮੂੰਹ ਤੇ ਹਾਸੀ ਲੈ ਕੇ ਆਉਣਾ ਤੇ ਕਿਸੇ ਨੂੰ ਦਿਲੋਂ ਹਸਾਉਣਾ। ਜਿਸ ਸੰਬੰਧ ਦੇ ਵਿੱਚ ਅੱਜ ਨਿਰੰਜਨ ਸਿੰਘ ਨਿੰਜਾ ਜੀ ਸਾਡੇ ਕੋਲ ਆਏ ਨੇ ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਰ ਸਾਡੇ ਸ਼ੋਅ ਦੇ ਵਿੱਚ।
Thank you Himanshu ਵੀਰੇ।
ਤੇ ਸਰ, ਬੜਾ ਔਖਾ ਕੰਮ ਹੁੰਦਾ ਕਿਸੇ ਦੇ ਮੂੰਹ ਤੇ ਉਹ ਹਾਸੀ ਲੈ ਕੇ ਆਉਣਾ, ਕਿਸੇ ਨੂੰ ਹਸਾਉਣਾ। ਕਿਵੇਂ, ਕਿੰਨਾ, ਕਿਉਂਕਿ ਬੰਦਾ ਕਹਿੰਦਾ ਆਪ ਜਿੰਨਾ ਮਰਜ਼ੀ ਦੁਖੀ ਹੋ ਜਾਓ, ਦੂਜੇ ਨੂੰ ਹਸਾਉਣਾ ਬਹੁਤ ਔਖਾ ਹੈ। ਕਿਵੇਂ ਕਰ ਲੈਂਦੇ ਹੋ ਆਹ ਸਭ ਕੁਝ?
ਦੇਖੋ ਜੀ, ਹਾਸੇ ਦੀ ਗਰੰਟੀ ਆ, ਬੋਰ ਅਸੀਂ ਕਰਦੇ ਨਹੀਂ, ਮੋਢੇ ਉੱਤੇ ਡਾਂਗ ਨਹੀਂ, ਕਿਸੇ ਕੋਲੋਂ ਡਰਦੇ ਨਹੀਂ। ਦਿਲ 'ਚ ਉਮੀਦ ਪੂਰੀ, ਬੁੱਲ੍ਹਾਂ ਉੱਤੇ ਹਾਸੀ ਹੈ, ਉਂਝ ਕਿਸੇ ਨਾਲ ਲੜਦੇ ਨਹੀਂ, ਪਰ ਮੁਹੱਲੇ 'ਚ ਬਦਮਾਸ਼ੀ ਹੈ। ਜਦੋਂ ਅੱਖ ਖੁੱਲ੍ਹੇ ਸਾਡੀ ਉਦੋਂ ਹੀ ਸਵੇਰ ਹੈ, ਬ੍ਰੇਕਾਂ ਫੇਲ ਤੇ ਫੁੱਲ ਸਪੀਡ, ਹਿਮਾਂਸ਼ੂ ਜੀ, ਨਿੰਜਾ ਟਾਪ ਗੇਅਰ ਹੈ।
ਕਿਆ ਬਾਤ ਹੈ ਸਰ, ਕਿਆ ਬਾਤ ਹੈ। ਮਤਲਬ 24/7 ਫੁੱਲ ਐਨਰਜੀ।
ਬਿਲਕੁਲ।
ਸਰ, ਬਹੁਤ ਸੋਹਣੀ ਗੱਲ ਲੱਗੀ। ਮਤਲਬ ਇੱਕ ਪਾਸੇ ਤਾਂ ਤੁਸੀਂ ਜਿਹੜਾ ਉੱਘੀ ਸ਼ਖਸੀਅਤਾਂ ਦੇ ਨਾਲ ਕੰਮਕਾਰ ਕਰਿਆ, ਚਾਹੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਗੱਲ ਕਰ ਲਓ, ਗੁਰਦਾਸ ਮਾਨ ਦੀ ਗੱਲ ਕਰ ਲਓ ਤੇ ਹੋਰ ਭੱਲਾ ਵਰਗੇ, ਭੱਲਾ ਸਾਹਿਬ ਵਰਗੇ ਜਿੰਨੇ ਮਰਜ਼ੀ ਉੱਘੇ ਸ਼ਖਸੀਅਤਾਂ ਨਾਲ ਤੁਸੀਂ ਕੰਮ ਕਰਿਆ ਇੱਕ ਪਾਸੇ, ਦੂਜੇ ਪਾਸੇ ਉਹਦਾ ਬਿਲਕੁਲ ਉਲਟ ਇੱਕ ਅਧਿਆਪਕ, ਇਹ ਦੋਨੋਂ ਸਫ਼ਰ ਕਿਵੇਂ ਦੇ ਰਹੇ ਨੇ?
ਦੇਖੋ, ਸਫ਼ਰ ਹਿਮਾਂਸ਼ੂ ਵੀਰੇ, ਠੀਕ ਨੇ, ਸਾਨੂੰ ਕੋਈ ਇਸ 'ਚ ਬਹੁਤ ਜ਼ਿਆਦਾ ਅੜਚਨ ਨਹੀਂ ਆਉਂਦੀ ਹੈਗੀ। ਹੁਣ ਡਾਕਟਰ ਜਸਵਿੰਦਰ ਭੱਲਾ ਸਾਹਿਬ ਸਾਰੀ ਜ਼ਿੰਦਗੀ ਅਧਿਆਪਕ ਰਹੇ ਆ, ਉਹ ਬਹੁਤ ਘੱਟ ਲੋਕਾਂ ਨੂੰ ਪਤਾ ਇਸ ਗੱਲ ਦਾ। ਉਹ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ 'ਚ ਪ੍ਰੋਫੈਸਰ ਰਹੇ ਨੇ, ਹੈੱਡ ਰਹੇ ਡਿਪਾਰਟਮੈਂਟ ਦੇ। ਉਹਨਾਂ ਨੇ ਸਾਰੀ ਜ਼ਿੰਦਗੀ ਵੱਡੇ ਮੁਕਾਮ ਹਾਸਲ ਕੀਤੇ ਹੈ, ਕੋਈ comedian ਅੱਗੇ ਨਹੀਂ ਜਾਣ ਦਿੱਤਾ ਜਦੋਂ ਤੱਕ ਪਰਮਾਤਮਾ ਨੇ ਉਹਨਾਂ ਨੂੰ ਉਮਰ ਬਖਸ਼ੀ। ਸੋ ਅੱਜ ਸਾਡੀ ਦੁਨੀਆ 'ਚ ਨਹੀਂ ਉਹ, ਬਹੁਤ ਘਾਟਾ ਪਿਆ ਇਸ ਗੱਲ ਦਾ। ਸੋ ਇਹ ਗੱਲ ਇਹ ਹੈ ਕਿ ਇਹ ਨਾਲ ਨਾਲ ਜਿਹੜਾ ਹੈਗਾ ਜਾਰੀ ਰੱਖਣਾ ਪੈਂਦਾ। ਬਹੁਤ ਸਾਰੇ ਅਧਿਆਪਕ ਕਲਾਕਾਰ ਨੇ। ਗੁਰਦਾਸ ਮਾਨ ਸਾਹਿਬ, ਮੈਨੂੰ ਮਾਣ ਹੈ, ਉਸ ਕਾਲਜ 'ਚ ਮੈਂ ਪੜ੍ਹਿਆ ਜਿਹਦੇ 'ਚ ਉਹ ਪੜ੍ਹ ਕੇ ਗਏ, ਐਮਪੀਐਡ ਕੀਤੀ ਹੈ ਫਿਜ਼ੀਕਲ ਕਾਲਜ ਪਟਿਆਲਾ ਤੋਂ ਉਹਨਾਂ ਨੇ, ਤੇ ਪ੍ਰੋਫੈਸਰ ਰਹੇ ਸ਼ੁਰੂਆਤ ਦੇ ਵਿੱਚ ਗੌਰਮੈਂਟ ਕਾਲਜ ਡੇਰਾਬੱਸੀ, ਬੜੇ ਘੱਟ ਲੋਕਾਂ ਨੂੰ ਜਾਣਕਾਰੀ ਹੈ ਇਸ ਦੀ। ਤੇ ਹੋਰ ਬਹੁਤ ਸਾਰੇ ਅਧਿਆਪਕ ਨੇ, ਸ਼ਿੰਗਾਰਾ ਸਿੰਘ ਚਹਿਲ ਸਾਹਿਬ ਹੈੱਡਮਾਸਟਰ ਰਿਟਾਇਰਡ ਹੋਏ ਨੇ, ਬਹੁਤ ਵਧੀਆ ਪੰਜਾਬੀ ਦੇ ਬਾਕਮਾਲ ਆਰਟਿਸਟ ਰਹੇ ਆ। ਹੋਰ ਵੀ ਬੜੇ ਹੀ ਟੀਚਰ ਨੇ, ਜੱਸੀ ਜਸਪਾਲ ਨੇ ਪਟਿਆਲੇ ਤੋਂ, ਸਟਾਰ ਕਲਾਕਾਰ ਨੇ, ਅਧਿਆਪਕ ਰਹੇ ਆ। ਸੋ ਨਾਲ ਨਾਲ ਇਹ ਹੈ ਕਿ ਇਹ ਕੰਮ ਹੈ ਜਿਹੜਾ ਜਾਰੀ ਰੱਖਣਾ ਤਾਂ ਔਖਾ, ਫਿਰ ਵੀ ਕੋਸ਼ਿਸ਼ ਹੈ ਕਿ ਜੰਗ ਜਾਰੀ ਹੈ ਹਾਸਿਆਂ ਦੀ।
ਹੁਣ ਤੁਸੀਂ ਇੱਕ ਅਧਿਆਪਕ ਹੋ ਤੇ ਮੈਂ ਦੇਖਿਆ ਤੁਸੀਂ ਆਪਣੀ ਵੀਡੀਓਜ਼ ਦੇ ਵਿੱਚ ਜਾਂਦੇ ਜਾਂਦੇ ਕੋਈ ਨਾ ਕੋਈ ਵਧੀਆ ਮੈਸੇਜ ਦੇ ਕੇ ਜਾਂਦੇ ਹੋ, ਜਿੱਥੇ ਅੱਜ ਦੇ ਟਾਈਮ 'ਚ ਇਨਫਲੂਐਂਸਰ ਜਿਹੜੇ ਹੁੰਦੇ ਨੇ ਕੁਝ ਵੀ ਨਹੀਂ ਦੇ ਕੇ ਜਾਂਦੇ, ਬਸ ਮਤਲਬ ਇੱਕ ਤਰੀਕੇ ਦੇ ਲੱਛਰਤਾ ਫੈਲਾ ਕੇ ਜਾਂਦੇ ਨੇ। ਇੱਕ ਅਧਿਆਪਕ ਦਾ ਫਰਜ਼ ਦੋਨੋਂ ਪਾਸੇ ਪੂਰਾ ਕਰ ਰਹੇ ਹੋ ਤੁਸੀਂ, ਟੀਚਰ ਵਜੋਂ ਵੀ ਤੇ ਇੱਕ ਜਿਹੜਾ ਸਮਾਜ ਸੇਵੀ ਵਜੋਂ ਵੀ, ਕਿਵੇਂ ਦੇਖਦੇ ਹੋ?
ਦੇਖੋ, ਹਾਸਾ ਨਾ ਜਿਹੜਾ, ਇਹਨੂੰ ਬਹੁਤ ਜ਼ਿਆਦਾ ਜ਼ੋਰ ਪਾ ਕੇ ਲਿਖਣ ਦੀ ਲੋੜ ਨਹੀਂ ਹੁੰਦੀ, ਨਾ ਹੀ ਲਿਖਿਆ ਜਾ ਸਕਦਾ। ਕਮੇਡੀ ਇੱਕ ਇਹੋ ਜਿਹੀ ਚੀਜ਼ ਹੈ, ਇਹ ਕੁਦਰਤ ਦੀ ਦਾਤ ਹੈ, ਕੁਦਰਤ ਵੱਲੋਂ ਦਿੱਤੀ ਜਾਂਦੀ ਹੈ। comedian ਬਣਾਇਆ ਨਹੀਂ ਜਾ ਸਕਦਾ, ਤਿਆਰ ਨਹੀਂ ਕੀਤਾ ਜਾ ਸਕਦਾ। ਇਹਦੇ 'ਚ ਇਹ ਹੈ ਕਿ ਆਪ ਮੁਹਾਰੇ ਜਿਹੜੀ ਗੱਲ ਤੁਹਾਨੂੰ ਆਪਣੇ ਆਪ ਫੁਰਦੀ ਹੈ, ਉਹ ਤੁਹਾਡਾ ਕਮੇਡੀ ਦਾ ਪਾਰਟ ਬਣ ਜਾਂਦੀ ਹੈਗੀ ਹੈ। ਬਹੁਤ ਸਾਰੇ ਇਹੋ ਜਿਹੇ ਬੰਦੇ ਹੁੰਦੇ ਨੇ, ਸਹਿਜ ਸੁਭਾਅ ਗੱਲ ਕਰ ਦਿੰਦੇ ਆ। ਇੱਕ ਮੇਰੇ ਗੱਲ ਯਾਦ ਹੈ, ਸਾਡੇ ਪਿੰਡ ਨਾ ਇੱਕ ਬੰਦਾ ਹੈ, ਦੁਕਾਨ ਆ ਉਹਦੀ, ਲਾਲਾ ਜੀ ਨੇ।
ਠੀਕ ਹੈ ਜੀ।
ਬੜਾ ਮਜ਼ਾਕੀਆ ਸੁਭਾਅ ਹੈ ਉਹਨਾਂ ਦਾ, ਬਹੁਤ ਜ਼ਿਆਦਾ। ਕਈ ਵਾਰੀ ਤਾਂ ਛਿੱਤਰ ਖਾਣ ਨੂੰ ਥਾਂ ਕਰ ਲੈਂਦਾ ਬੰਦਾ ਉਹ। ਇੱਕ ਦਿਨ ਇੱਕ ਬੀਬੀ ਆਈ, ਮੈਂ ਵੀ ਦੁਕਾਨ ਤੇ ਬੈਠਾ, ਕਹਿੰਦੀ ਵੀ ਭਾਈ ਲਾਲਾ, ਸਰੋਂ ਦਾ ਤੇਲ ਕਿਵੇਂ ਲਾਇਆ? ਕਹਿੰਦੇ ਹੀ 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 ਬੀਬੀ, ਮੈਂ ਤਾਂ ਨਹਾ ਕੇ ਲਾਇਆ, ਤੂੰ ਜਿਵੇਂ ਮਰਜ਼ੀ ਲਾ ਲਈਂ।
ਕਿਆ ਬਾਤ ਹੈ ਸਰ, ਮਤਲਬ ਫਿਰ ਉਹਦੇ ਕੁੱਟ ਤਾਂ ਨਹੀਂ ਪਈ, ਜੁੱਤੀਆਂ ਤਾਂ ਨਹੀਂ ਪਈਆਂ?
ਨਾ, ਬਚ ਗਿਆ ਸੀਗਾ, ਉਹ ਬੀਬੀ ਜਾਣਕਾਰ ਸੀ ਥੋੜ੍ਹੀ ਜਿਹੀ। ਹਾਸਾ ਸੋ ਨੇੜੇ ਤੇੜੇ ਹੁੰਦਾ, ਦੂਰ ਜਾਣ ਦੀ ਜ਼ਰੂਰਤ ਨਹੀਂ। ਜਿਹੜੇ ਬੱਚੇ ਨੇ ਤੇ ਇੱਕ ਛੇਵੀਂ ਦਾ ਜਵਾਕ, ਸਾਡਾ ਵਾਹ ਵਾਸਤਾ ਸਰਕਾਰੀ ਸਕੂਲ ਦੇ ਜਵਾਕਾਂ ਨਾਲ ਹੀ ਰਹਿੰਦਾ, ਬੜੇ ਸਾਲ ਹੋ ਗਏ ਮੈਨੂੰ ਇਸ ਫੀਲਡ 'ਚ। ਉਹ ਨਾ ਚਾਕੂ ਲਈ ਫਿਰੇ ਬੈਗ 'ਚ।
ਅੱਛਾ ਜੀ।
ਮਿੰਟ ਕੁ ਬਾਅਦ ਉਹਨੂੰ ਤਿੱਖਾ ਜਿਹਾ ਕਰਨ ਲੱਗ ਜੇ ਕੱਢ ਕੇ, ਮੇਰੀ ਨਿਗਾਹ ਪੈ ਗਈ, ਮੈਂ ਮਰੋੜੀ ਬਾਂਹ, ਤਿੰਨ ਚਾਰ ਠੋਕੀਆਂ ਕਰਨ ਤੇ ਮੈਂ ਉਹ ਚਾਕੂ ਕਲਾਸ 'ਚ, ਚਾਕੂ ਕਿਵੇਂ ਲੈ ਕੇ ਆ?
ਹਾਂ।
ਕਹਿੰਦਾ ਸਰ ਕੀ ਕਰੀਏ ਜੀ, ਗਰੀਬ ਬੰਦੇ, ਹੁਣ ਪਿਸਤੌਲ ਕਿੱਥੋਂ ਲਿਆਈਏ ਜੀ?
ਮਤਲਬ ਜਿਵੇਂ ਸਰਕਾਰੀ ਸਕੂਲ ਦੇ ਤਾਂ ਬੱਚੇ ਬੜੇ ਸ਼ਰਾਰਤੀ ਹੁੰਦੇ ਨੇ।
ਨਹੀਂ, ਸ਼ਰਾਰਤੀ ਤਾਂ ਸਾਰੇ ਸਕੂਲਾਂ ਦੇ ਹੁੰਦੇ ਆ ਤੇ ਉਹਨਾਂ ਦਾ ਆਪਦਾ ਹੀ ਇੱਕ ਸਟਾਈਲ ਹੁੰਦਾ। ਸਰਕਾਰੀ ਸਕੂਲਾਂ ਦੇ ਬੱਚੇ ਜਿੰਨੇ ਸਤਿਕਾਰਯੋਗ ਅਧਿਆਪਕਾਂ ਦੇ ਲਈ ਹੈਗੇ ਨੇ, ਤੇ ਅੱਜ ਕਲਯੁਗ ਦੇ ਜ਼ਮਾਨੇ 'ਚ ਵੀ ਤੁਸੀਂ ਕਿਤੇ ਸਵੇਰ ਟਾਈਮ ਸਕੂਲ ਜਾਓਗੇ ਨਾ, ਉਹ ਭੱਜ ਕੇ ਮੈਡਮਾਂ ਦੇ ਟਿਫਨ ਫੜਨ ਤੱਕ ਜਾਂਦੇ ਆ, ਉਹਨਾਂ ਦੇ ਬੈਗ ਲੈ ਕੇ ਜਾਂਦੇ ਨੇ, ਟੀਚਰਾਂ ਦੀਆਂ ਗੱਡੀਆਂ ਤੱਕ ਸਾਫ਼ ਕਰਦੇ ਨੇ। ਉਹਨਾਂ ਦੇ ਮਾਣ ਸਤਿਕਾਰ ਆ, ਉਹਨਾਂ ਨੂੰ ਕਹਿੰਦਾ ਨਹੀਂ ਕੋਈ। ਤੇ ਸ਼ਰਾਰਤਾਂ ਤਾਂ ਜਿੱਦਾਂ ਮਰਜ਼ੀ
ਫਿਰ ਅਸੈਸਮੈਂਟ ਵੀ ਲੈਣੀ ਹੁੰਦੀ ਹੈ ਟੀਚਰਾਂ ਤੋਂ, ਪੈਰੀਂ ਹੱਥ ਲਾ ਕੇ।
ਚਲੋ ਉਹ ਗੱਲ ਹੈ, ਦੇਖੋ ਅਧਿਆਪਕਾਂ ਦਾ ਸਤਿਕਾਰ ਤਾਂ ਹੁਣ ਕੁਦਰਤੀ ਹੈ ਜੀ, ਇਹ ਤਾਂ ਜਿਨ੍ਹਾਂ ਨੇ ਕੀਤਾ ਉਹਨਾਂ ਨੇ ਬਹੁਤ ਕੁਝ ਖੱਟਿਆ।
ਇੱਕ
ਜ਼ਿੰਦਗੀ ਦੀ ਕਿਸੇ ਮਰਜ਼ੀ ਸਟਾਰ ਤੋਂ ਸਟਾਰ ਕਲਾਕਾਰ ਦੀ ਇੰਟਰਵਿਊ ਲੈ ਲਓ ਤੁਸੀਂ, ਸੁਣ ਲਓ, ਉਹ ਇਹੀ ਕਹਿਣਗੇ ਕਿ ਸ਼ੁਰੂਆਤ ਸਾਡੀ ਸਕੂਲ ਤੋਂ ਹੋਈ ਹੈ।
ਨਹੀਂ, ਕਿੰਨਾ ਕੁ ਨਿੰਜਾ ਜੀ ਔਖਾ ਰਹਿੰਦਾ ਕਿਸੇ ਦੇ ਮੂੰਹ ਤੇ ਹਾਸੀ ਲਿਆਉਣਾ, ਕਿਉਂਕਿ ਹਸਾਣਾ, ਆਪ ਹੱਸਣਾ ਬਹੁਤ ਔਖਾ, ਦੂਜੇ ਨੂੰ ਹਸਾਣਾ ਸੌਖਾ ਹੋ ਜਾਂਦਾ ਸ਼ਾਇਦ ਕਈ ਵਾਰ।
ਹਿਮਾਂਸ਼ੂ ਵੀਰੇ, ਔਖਾ ਪਤਾ ਗੱਲ ਕੀ ਹੈ, ਜਿਹੜੇ ਸਰਕਾਰੀ ਬੰਦੇ ਨੇ ਨਾ ਉਹ ਨਹੀਂ ਹੱਸਦੇ।
ਹੂੰ
ਸਾਡੇ ਸਕੂਲਾਂ ਦੀ ਤੁਸੀਂ ਦੇਖਿਓ, ਸਾਰੀ ਛੁੱਟੀ ਵੇਲੇ ਦਾ ਸੀਨ ਵੇਖਿਓ, ਜਦੋਂ ਬੱਚੇ ਛੁੱਟੀ ਹੋਣ ਵੇਲੇ ਬਾਹਰ ਨਿਕਲਦੇ, ਚੀਕਾਂ ਮਾਰਦੇ, ਕੂਕਾਂ ਮਾਰਦੇ, ਹੱਸਦੇ ਟੱਪਦੇ ਆਉਂਦੇ ਆ।
ਹੂੰ ਬਿਲਕੁਲ।
ਤੇ ਅਧਿਆਪਕ ਨੇ ਲੱਖ ਲੱਖ ਰੁਪਇਆ, 80 80 70 70 ਹਜ਼ਾਰ ਰੁਪਇਆ ਤਨਖਾਹ ਲੈਂਦੇ ਆ। ਪਤਾ ਨਹੀਂ ਕੀ ਗੱਲ ਕਿਹੜੀ ਦਾ ਘਾਟਾ ਪਿਆ ਹੁੰਦਾ ਹੈ, ਮੂੰਹ ਲਮਕੇ ਹੁੰਦੇ ਨੇ, ਹਾਸਾ ਹੁੰਦਾ ਹੀ ਨਹੀਂ। ਬੜੀ ਕੋਸ਼ਿਸ਼ ਕਰਦੇ ਹਾਂ ਅਸੀਂ, ਟੀਚਰ ਵੀ ਕਰਦੇ ਆ ਕਈਆਂ ਨੂੰ ਵੀ ਹੱਸਿਆ ਕਰੋ ਯਾਰ ਥੋੜ੍ਹਾ ਜਿਹਾ। ਸਰਕਾਰੀ ਬੰਦਿਆਂ ਨੂੰ ਸਭ ਤੋਂ ਵੱਧ ਹਸਾਉਣਾ ਔਖਾ ਹੈ। ਇੱਕ ਵਾਰੀ ਨਾ ਮੈਂ ਇੱਕ ਦਫ਼ਤਰ ਦੇ ਵਿੱਚ ਗਿਆ ਤੇ ਬਿਜਲੀ ਦਾ ਬਿੱਲ ਜ਼ਿਆਦਾ ਆ ਗਿਆ ਮੇਰਾ। ਮੈਂ ਕਿਹਾ ਵੀ ਆਪਾਂ ਨਾ ਥੋੜ੍ਹਾ ਜਿਹਾ ਬੰਦੇ ਦਾ ਮੂਡ ਠੀਕ ਕਰੀਏ। ਇੱਕ ਬਾਬੂ ਬੈਠਾ, ਐਨਕਾਂ ਲਾਈਆਂ ਹੋਈਆਂ, ਦੇਖਦਾ ਫੇਰ ਵੀ ਐਨਕਾਂ ਦੇ ਉੱਪਰ ਦੀ ਸੀ।
ਅੱਛਾ।
ਮੈਂ ਕਿਹਾ ਵੀ ਇਹਨੂੰ ਸਤਿ ਸ਼੍ਰੀ ਅਕਾਲ ਬੁਲਾਵਾਂ ਜਾਂ ਮੈਂ ਕੀ ਕਵਾਂ, ਗੁੱਡ ਮਾਰਨਿੰਗ ਆਖਾਂ। ਮੈਂ ਨਾ ਇੱਕ ਚੁਟਕਲਾ ਪੇਜ ਤੇ ਲਿਖ ਕੇ ਫੜਾਇਆ ਉਹਨੂੰ।
ਠੀਕ ਹੈ ਜੀ।
ਤੇ ਕਹਿੰਦਾ ਕੀ ਹੈ? ਮੈਂ ਕਿਹਾ ਜੀ ਬਿਜਲੀ ਦਾ ਬਿੱਲ ਜ਼ਿਆਦਾ ਆ ਗਿਆ। ਇਹ ਕੀ ਹੈ? ਮੈਂ ਕਿਹਾ ਜੀ ਚੁਟਕਲਾ ਸੁਣਾਉਣ ਨੂੰ ਦਿਲ ਕਰਦਾ ਮੇਰਾ, ਜੋ ਦੇਣਾ ਤਾਂ ਲਿਖਤੀ ਦਿਓ। ਮੈਂ ਕਿਹਾ ਵੀ ਪਹਿਲਾਂ ਹੀ ਲਿਖ ਕੇ ਰੱਖਿਆ ਆ ਮੈਂ।
ਹਾਂ।
ਹੈਂ, ਉਹਨੇ ਜੀ ਬੰਦੇ ਨੇ ਨੋਟਿੰਗ ਲਾਤੀ ਉਹਦੇ ਤੇ, ਉੱਪਰਲੇ ਸਾਹਿਬ ਨੂੰ ਭੇਜਤਾ।
ਹੂੰ ਹੂੰ
ਕਹਿੰਦਾ ਵੀ ਦੱਸਿਆ ਜਾਵੇ ਕਿ ਇਸ ਚੁਟਕਲੇ ਤੇ ਹੱਸਿਆ ਜਾਵੇ ਕਿ ਨਹੀਂ ਹੱਸਿਆ ਜਾਵੇ।
ਕਿਆ ਬਾਤ ਹੈ।
ਉਹ ਉੱਪਰਲੇ ਸਾਹਿਬ ਕੋਲ ਚਲੀ ਗਈ ਚਿੱਠੀ।
ਠੀਕ ਹੈ ਜੀ।
ਉਹਨੇ ਲਿਖ ਕੇ ਭੇਜਤਾ, ਕਹਿੰਦਾ ਵੀ ਨਿਯਮਾਂ ਮੁਤਾਬਕ ਹੱਸ ਲਿਆ ਜਾਵੇ। ਹੈਂ, ਉਹਨੇ ਦਰਾਜ ਜੀ ਖੋਲੀ, ਚਿੱਠੀ ਦੇ ਉੱਤੇ ਲਿਖ ਕੇ ਵਿੱਚ ਰੱਖਦਾ, ਕਹਿੰਦਾ ਇਸ ਤੇ ਚੁਟਕਲੇ ਤੇ ਛੁੱਟੀਆਂ ਤੋਂ ਬਾਅਦ ਹੱਸਿਆ ਜਾਵੇਗਾ।
<laughs> ਮਤਲਬ ਸਰਕਾਰੀ ਮੁਲਾਜ਼ਮਾਂ ਦਾ ਤਾਂ ਔਖਾ ਹੀ।
ਨਹੀਂ, ਬਿਜੀ ਹੁੰਦੇ ਨੇ ਕੰਮਾਂ ਕਾਰਾਂ 'ਚ, ਪਤਾ ਨਹੀਂ ਕੀ ਹੈ ਵੀ ਹਾਸਾ ਜਿਹੜਾ ਹੈਗਾ ਨਾ ਅਸਲ ਦੇ ਵਿੱਚ ਇਹ ਕੋਈ ਜ਼ਰੂਰੀ ਨਹੀਂ ਹੈ ਜਿਹਦੇ ਬੰਦੇ ਕੋਲ ਪੈਸੇ ਜ਼ਿਆਦਾ ਨੇ ਜਾਂ ਜਿਹਦੀ ਤਨਖਾਹ ਵੱਧ ਹੈ, ਤੁਹਾਨੂੰ ਝੁੱਗੀ ਝੂਫੜੀਆਂ ਦੇ ਵਿੱਚ ਹਾਸਾ ਮਿਲ ਜੂਗਾ ਦੇਖਣ ਨੂੰ।
ਹਾਂ, ਕਹਿੰਦਾ ਜਿਹਦੇ ਕੋਲ ਘੱਟ ਹੁੰਦਾ ਖੁਸ਼ ਹੁੰਦਾ, ਜਿਹਦੇ ਕੋਲ ਵੱਧ ਹੁੰਦਾ ਉਹਦੇ ਕੋਲ ਵੱਧ ਟੈਨਸ਼ਨਾਂ ਵੀ ਹੁੰਦੀਆਂ ਨੇ।
ਮੈਂ ਕਹਿੰਦਾ ਬੜੇ ਖੁਸ਼ ਹੁੰਦੇ ਆ ਬੰਦੇ। ਦੇਖੋ ਸਾਇੰਸ ਦੇ ਜਿਹੜੇ ਸਾਇੰਟਿਸਟ ਨੇ ਜਾਂ ਦਿਮਾਗ ਦੇ ਡਾਕਟਰ ਨੇ, ਉਹ ਇਹ ਆਪ ਖੁਦ ਕਹਿੰਦੇ ਆ ਵੀ ਜੇ ਤੁਸੀਂ 1 ਮਿੰਟ ਹੱਸ ਲੈਂਦੇ ਹੋ, ਸਾਰੀ ਜ਼ਿੰਦਗੀ ਤੁਹਾਨੂੰ ਕੋਈ ਬਿਮਾਰੀ ਨਹੀਂ ਲੱਗਦੀ। ਇੱਕ ਸਾਡੇ ਬੋਡੀ ਦੇ ਵਿੱਚ ਨਾ ਇੱਕ ਹਾਰਮੋਨ ਹੈ ਡੋਪਾਮਿਨ ਨਾਂ ਦਾ, ਉਹ ਸਿਰਫ ਇੱਕ ਬੋਡੀ ਦੇ ਵਿੱਚ ਲਾਫਟਰ ਹੈ ਜਿਹੜਾ ਪੈਦਾ ਕਰ ਸਕਦਾ, ਹੋਰ ਕੋਈ ਚੀਜ਼ ਨਹੀਂ ਬਣੀ।
ਡੋਪਾਮਾਈਨ, ਹਾਂਜੀ। ਬਿਲਕੁਲ।
ਤੇ ਹਾਸਾ ਕੁਦਰਤੀ ਹੈ। ਇੱਕ ਹਿਮਾਂਸ਼ੂ ਵੀਰੇ ਹੋਰ ਗੱਲ ਦੱਸਾਂ ਤੁਹਾਨੂੰ ਮੈਂ, ਸਿਰਫ ਪੂਰੇ ਬ੍ਰਹਿਮੰਡ ਦੇ ਵਿੱਚ ਜਿੰਨੇ ਜੀਵ ਜੰਤੂ ਨੇ, ਜਿੰਨੇ ਡੰਗਰ ਜਾਨਵਰ ਪਸ਼ੂ ਪੰਛੀ ਜਿੰਨੇ ਵੀ ਨੇ, ਇੱਕ ਇਨਸਾਨ ਹੈ ਜਿਹਦੇ ਹਿੱਸੇ ਹਾਸਾ ਹੈ ਸਿਰਫ, ਬਿਲਕੁਲ ਹੋਰ ਨਹੀਂ ਹੱਸਦਾ।
ਬਿਲਕੁਲ।
ਤੇ ਜਿਹੜੀ ਚੀਜ਼ ਉਹਦੇ ਕੁਦਰਤ ਨੇ ਦਿੱਤੀ ਹੈ ਉਹ ਤਾਂ ਵੀ ਨਹੀਂ ਬੰਦਾ ਵਰਤ ਰਿਹਾ, ਤਾਂ ਅੱਜ ਕੱਲ੍ਹ ਤਣਾਅ ਦਾ ਯੁੱਗ ਹੈ ਬਹੁਤ ਜ਼ਿਆਦਾ, ਬੜਾ ਔਖਾ ਹੈ ਹਸਾਉਣਾ।
ਤੁਸੀਂ ਜਿਵੇਂ ਵੱਖ-ਵੱਖ ਪ੍ਰੋਗਰਾਮਾਂ ਦੇ ਵਿੱਚ ਵੀ ਗਏ ਹੋ, ਵੱਖ-ਵੱਖ ਪ੍ਰੋਗਰਾਮਾਂ ਦੇ ਵਿੱਚ ਹਸਾਉਣ ਦੀ ਵੀ ਬਹੁਤ ਕੋਸ਼ਿਸ਼ ਕਰੀ ਆ, ਹਾਸੇ ਵੀ ਬਹੁਤ ਲੋਕ ਨੇ ਲੋਟਪੋਟ ਹੁੰਦੇ ਸੀ।
ਹਾਂਜੀ।
ਤੇ ਕਿਵੇਂ ਦਾ ਰਿਹਾ ਉਹ ਸਫ਼ਰ ਉੱਥੇ ਜਾ ਕੇ ਉਹ ਸਟੇਜ ਸਾਂਭਣੀ? ਕਿਉਂਕਿ ਜਿਹੜੇ ਇੱਕ ਕਲਾਕਾਰ ਵਾਸਤੇ ਜਿਹੜੀ ਸਟੇਜ ਹੁੰਦੀ ਹੈ, ਇੱਕ ਲਾ ਲਓ ਰੱਬ ਦਾ ਰੂਪ ਹੁੰਦੀ ਹੈ, ਮੱਥਾ ਟੇਕ ਕੇ ਚੜ੍ਹਦਾ ਤੇ ਮੱਥਾ ਟੇਕ ਕੇ ਉਤਰਦਾ। ਮਤਲਬ ਕਦੇ ਐ ਨਹੀਂ ਹੋਇਆ ਕਿ ਪਹਿਲੀ ਵਾਰ ਸਟੇਜ ਤੇ ਚੜ੍ਹ ਰਿਹਾ ਤੇ ਡਰ ਹੋਵੇ?
ਨਹੀਂ ਹਿਮਾਂਸ਼ੂ ਵੀਰ, ਮੈਂ ਅਸਲ 'ਚ ਸ਼ੁਰੂ ਦੇ ਵਿੱਚ ਨਾ ਮੇਰਾ ਜਿਹੜਾ ਸਫ਼ਰ ਸੀ ਜ਼ਿੰਦਗੀ ਦਾ, ਇਹ ਫਿਜ਼ੀਕਲ ਕਾਲਜ ਪਟਿਆਲਾ ਤੋਂ ਸ਼ੁਰੂ ਹੋਇਆ, ਜਿਹਦੇ 'ਚ ਮੇਰੇ ਕਲਾਸਮੇਟ ਸੀ, ਮੇਰੇ ਦੋਸਤ ਪ੍ਰੋਫੈਸਰ ਰਾਜਵਿੰਦਰ, ਮੱਖਣ ਸਿੰਘ ਲੈਕਚਰਾਰ ਨੇ, ਰਮਨਦੀਪ ਸਿੰਘ ਚੀਮਾ, ਰਾਜਪਾਲ ਭਾਜੀ, ਰਿੰਪੂ, ਵਿੱਕੀ, ਹੋਰ ਬਹੁਤ ਸਾਰੇ ਸੀ।
ਠੀਕ ਹੈ ਜੀ।
ਉਹਨਾਂ ਦੀ ਇੱਕ ਨਾ ਹੱਲਾਸ਼ੇਰੀ ਸੀਗੀ ਵੀ ਇਹ ਤੇਰੇ 'ਚ ਟੈਲੈਂਟ ਆ ਯਾਰ, ਤੂੰ ਆਇਆ ਕਰ ਸਟੇਜਾਂ ਤੇ। ਫਿਰ ਉਹਨਾਂ ਦਿਨਾਂ 'ਚ NSS camp ਲੱਗਦੇ ਸੀ, ਮੈਡਮ ਕੁਲਵੰਤ ਕੌਰ ਸੀਗੇ ਸਾਡਾ ਇੰਚਾਰਜ, ਪ੍ਰੋਫੈਸਰ ਬੰਗੜ ਸਾਹਿਬ। ਉੱਥੋਂ ਮੇਰੀ ਅਸਲ 'ਚ ਸ਼ੁਰੂਆਤ ਹੋਈ, ਵੱਡੀ ਗੱਲ ਸਟੇਜਾਂ ਦੇ ਉੱਤੇ। ਫਿਰ ਉਸ ਤੋਂ ਬਾਅਦ ਮੈਂ ਯੂਥ ਫੈਸਟੀਵਲਾਂ ਤੇ ਜਾਣ ਲੱਗ ਪਿਆ ਜੀ। ਪਹਿਲੇ ਸਾਲ ਮੇਰੀ ਸਟੋਨਿਕਸ ਦੇ ਵਿੱਚ ਸੈਕੰਡ ਪੋਜੀਸ਼ਨ ਆਈ, ਦੂਸਰੇ ਸਾਲ ਮੈਂ ਫਸਟ ਆ ਗਿਆ ਤੇ ਉਸ ਤੋਂ ਬਾਅਦ ਚਲੋ ਸੋ ਚੱਲ। ਫਿਰ ਮੈਨੂੰ ਲਿਖਣ ਦੀ ਆਦਤ ਪਈ। ਪਹਿਲੀ ਵਾਰੀ ਮੈਂ ਇੱਕ ਖਿਡਾਰੀ ਦਾ ਖੱਤ ਲਿਖਿਆ, ਇੱਕ ਲਵ ਲੈਟਰ ਖੇਡਾਂ ਦੇ ਉੱਤੇ, ਉਹ ਬੜਾ ਮਕਬੂਲ ਹੋਇਆ।
ਠੀਕ ਹੈ ਜੀ।
ਅੱਜ ਵੀ ਜਦੋਂ ਮੈਂ ਜਾਂਦਾ ਫਿਜ਼ੀਕਲ ਕਾਲਜ ਦੇ ਬੱਚੇ, ਅੱਜ ਵੀ ਮੈਗਜ਼ੀਨਾਂ 'ਚ ਛਪਿਆ, ਕੈਸਟਾਂ 'ਚ ਵੀ ਆਇਆ, ਮੈਂ ਟੀਵੀ ਚੈਨਲਾਂ 'ਤੇ ਵੀ ਬੋਲਿਆ। ਤੇ ਕਹਿੰਦਾ ਵੀ ਇਹ ਮੇਰੀ ਬਾਸਕਟਬਾਲ ਰੰਗੀ ਮਹਿਬੂਬਾ, ਜਦੋਂ ਮੈਂ ਤੇਰਾ 400 ਮੀਟਰ ਦੇ ਟਰੈਕ ਜਿੱਡਾ ਖੱਤ ਪੜਿਆ, ਮੇਰਾ ਦਿਲ ਜੂਡੋ ਕਰਾਟੇ ਹੋ ਗਿਆ।
ਸੁਣਾ ਦਿਓ ਫਿਰ ਦੋ ਅੱਖਰ ਉਹਦੇ ਵੀ। ਕਿਆ ਬਾਤ।
ਅੱਧਾ ਕੁ ਖੱਤ ਤਾਂ ਮੈਂ ਪੋਲ ਵਾਲਟ ਦੇ ਜਿੱਤੇ ਐਥਲੀਟ ਵਾਂਗੂ ਪੜਿਆ, ਪਰ ਜਦੋਂ ਦੂਜਾ ਪੈਰਾ ਪੜ੍ਹਨਾ ਸ਼ੁਰੂ ਕੀਤਾ ਤਾਂ ਉਸ ਵਿੱਚ ਤੂੰ ਆਪਣੇ ਪਿਆਰ ਨੂੰ ਫੁੱਟਬਾਲ ਵਾਂਗੂ ਕਿੱਕ ਜਿਹੀ ਮਾਰ ਕੇ ਗੋਲੀ ਕਰ ਦਿੱਤਾ। ਇਸ ਜੈਵਲਿਨ ਵਰਗੇ ਵਗਾਏ ਹੋਏ ਪਿਆਰ ਦਾ ਖੱਤ ਪੜ੍ਹ ਕੇ ਮੇਰਾ ਦਿਲ ਵਗਾਈ ਹੋਈ ਡਿਸਕਸ ਵਾਂਗੂ ਘੁੰਮਣ ਘੇਰੀਆਂ ਜਿਹੇ ਖਾ ਕੇ ਗੋਲੇ ਵਾਂਗੂ ਠੋਸ ਹੋ ਗਿਆ। ਕਦੇ ਕਦੇ ਮੇਰਾ ਜੀ ਕਰਦਾ ਕਿ ਤੇਰੇ ਭਲਵਾਨਾਂ ਵਾਲੀ ਢਾਕ ਲਾ ਦਵਾਂ, ਪਰ ਤੇਰਾ ਜਿਮਨਾਸਟਿਕ ਦੇ ਖਿਡਾਰੀਆਂ ਵਰਗਾ ਕਮਜ਼ੋਰਾ ਸਰੀਰ ਦੇਖ ਕੇ ਮੈਨੂੰ ਤੇਰੇ ਤੇ ਵਾਲੀਬਾਲ ਦੇ ਰੈਫਰੀਆਂ ਵਾਂਗੂ ਤਰਸ ਜਿਹਾ ਆ ਜਾਂਦਾ। ਤੂੰ ਐਵੇਂ ਹਰਡਲਾਂ ਦੀਆਂ ਟੱਪਦੀ ਨਾ ਫਿਰਿਆ ਕਰ, ਮੇਰੇ ਨਾਲ ਰਿਲੇ ਰੇਸ ਦੇ ਖਿਡਾਰੀਆਂ ਵਾਂਗੂ ਮਿਲ ਕੇ ਰਿਹਾ ਕਰ, ਤਾਂ ਕਿ ਆਪਾਂ ਪਿਆਰ ਦੇ ਵਿੱਚ ਗੋਲਡ ਮੈਡਲ ਕੀ ਡਰਪੋਕਣੇ। ਤੇਰਾ ਆਪਣਾ ਵੇਟ ਲਿਫਟਰ ਵਰਗਾ ਯਾਰ ਮਿਸਟਰ ਨੰਜਾ।
ਦਰਸ਼ਕਾਂ ਨੂੰ ਮੈਂ ਦੱਸ ਦੇਣਾ ਚਾਹੁੰਦਾ, ਸਾਹਮਣੇ ਕੋਈ ਵੀ ਸਕ੍ਰਿਪਟ ਨਹੀਂ ਰੱਖੀ ਹੋਈ ਹੈ, ਆਪ ਯਾਦ ਕਰਕੇ ਬੋਲ ਰਹੇ ਨੇ। ਸਰ ਕਿਆ ਟੈਲੈਂਟ ਹੈ ਸਰ, ਸਲਾਮ ਹੈ ਤੁਹਾਨੂੰ ਸੱਚੀ ਹੋ।
ਚਲੋ ਤੁਹਾਡੀ ਹੱਲਾਸ਼ੇਰੀ ਹੈ ਵੀਰ।
ਸਰ ਜਿਵੇਂ ਭਗਵੰਤ ਮਾਨ ਸਾਹਿਬ ਕਹਿੰਦੇ ਨੇ, ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਕਿ ਉਹ ਜਦੋਂ ਵੀ ਕੋਈ ਜਿੱਤ ਕੇ ਜਾਂਦੇ ਸੀ ਪ੍ਰੋਗਰਾਮ, ਤਾਂ ਉਹ ਆਪਣੀ ਜਿਹੜੀ ਟਰੋਫੀ ਹੁੰਦੇ ਸੀ ਉਹ ਬੱਸ ਦੇ ਵਿੱਚ ਕਿਸੇ ਨੂੰ ਕਹਿ ਦਿੰਦੇ ਸੀ, ਦੇ ਦਿੰਦੇ ਹੁੰਦੇ ਸੀ, ਕਿ ਫੈਮਿਲੀ ਵੱਲੋਂ ਜਿਵੇਂ ਫਾਦਰ ਸਾਹਿਬ ਦੇ ਵੱਲੋਂ ਕਿਹਾ ਜਾਂਦਾ ਸੀ, ਕਦੇ ਤੁਹਾਡੇ ਨਾਲ ਹੋਇਆ?
ਨਹੀਂ ਦੇਖੋ, ਟਰੋਫੀ ਹੈ ਜਿਹੜੀ ਉਹ ਤਾਂ ਇੱਕ ਕਲਾਕਾਰ ਦੀ ਇੱਕ ਕਮਾਈ ਹੈ। ਬਹੁਤ ਸਾਰੇ ਕਲਾਕਾਰਾਂ ਦੇ ਘਰਾਂ 'ਚ ਤੁਸੀਂ ਦੇਖੋ ਨਾ, ਸਭ ਤੋਂ ਪਹਿਲਾਂ ਜਾਣ ਸਾਰ ਤੁਹਾਨੂੰ ਟਰੋਫੀਆਂ ਦਿਖਣਗੀਆਂ, ਕਿਸੇ ਦੇ ਵੀ ਜਾਓ ਤੁਸੀਂ।
ਬਿਲਕੁਲ ਬਿਲਕੁਲ।
ਤੇ ਮੇਰੀ ਜਿਹੜੀ ਪਹਿਲੀ ਟਰੋਫੀ ਹੈ ਜ਼ਿੰਦਗੀ ਦੀ, ਅੱਜ ਤੱਕ ਮੈਂ ਸਾਂਭ ਕੇ ਰੱਖੀ ਹੋਈ ਹੈ ਤੇ ਪਿੰਡ ਲੈ ਕੇ ਗਿਆ ਸੀ, ਪਿੰਡ ਪਈ ਹੈ। ਮੇਰਾ ਪਿੰਡ ਹੈ ਰਾਮਗੜ੍ਹ ਗੁੱਜਰਾਂ, ਜ਼ਿਲ੍ਹਾ ਸੰਗਰੂਰ ਹੈ। ਤੇ ਜਦੋਂ ਵੀ ਮੈਂ ਪਿੰਡ ਜਾਂਦਾ ਉਹਨੂੰ ਜ਼ਰੂਰ ਝਾੜਦਾ, ਸਾਫ਼ ਕਰਦਾ।
ਠੀਕ ਹੈ ਜੀ।
NSS camp 'ਚ ਮੈਨੂੰ ਮਿਲੀ ਸੀ। ਉਸ ਤੋਂ ਬਾਅਦ ਬਹੁਤ ਸਾਰੀਆਂ ਵੱਡੇ ਮੇਲਿਆਂ ਦੇ ਉੱਤੇ, ਵੱਡੇ ਪ੍ਰੋਗਰਾਮਾਂ ਦੇ ਉੱਤੇ, ਟੀਵੀ ਦੇ ਚੈਨਲਾਂ ਦੇ ਉੱਤੇ ਪਰਮਾਤਮਾ ਦਾ ਬੜਾ ਵਧੀਆ ਮਿਹਰ ਭਰਿਆ ਹੱਥ ਹੈ ਅਜੇ ਵੀ। ਸੋ ਟਰਾਫੀਆਂ ਦਾ ਜੇ ਤੁਸੀਂ ਮੇਰੇ ਕੋਲ ਆਓਗੇ ਘਰੇ, ਤੁਹਾਨੂੰ ਐਂ ਲੱਗਦਾ ਜਿਵੇਂ ਟਰਾਫੀਆਂ ਦੁਕਾਨ ਹੁੰਦੀ ਹੈ ਇੱਥੇ।
ਜੀ।
ਬਿਲਕੁਲ ਜੀ।
ਬੜਾ ਮਾਣ ਸਤਿਕਾਰ ਮਿਲਿਆ।
ਮਤਲਬ ਸਰ ਤੁਹਾਡੇ ਇੰਨੇ ਸਾਰੇ ਮੈਂ ਹੁਣ ਫੋਟੋਜ਼ ਦੇਖ ਰਿਹਾ ਸੀ, ਵੀਡੀਓਜ਼ ਦੇਖ ਰਿਹਾ ਸੀ ਕਿ ਮਤਲਬ ਪੰਜਾਬ ਦਾ ਇੱਕੋ ਦੁੱਕਾ ਕਲਾਕਾਰ ਹੋਊਗਾ ਜਿਹਦੇ ਨਾਲ ਤੁਸੀਂ ਕੰਮ ਕਰਿਆ ਹੋਣ, ਰਹਿ ਗਿਆ ਹੋਣਾ ਕਰਨ ਤੋਂ, ਬਾਕੀ ਸਾਰਿਆਂ ਨਾਲ ਤੁਸੀਂ ਕੰਮ ਕਰਿਆ।
ਮੈਂ ਹਿਮਾਂਸ਼ੂ ਜੀ, ਵੱਡੀ ਗੱਲ ਹੈ ਕਿ ਮੈਂ ਪਹਿਲਾਂ ਨਾ ਸਟੇਜ ਕੰਪੇਅਰਿੰਗ ਬਹੁਤ ਕੀਤੀ ਵੱਡੇ ਕਲਾਕਾਰਾਂ ਦੇ ਨਾਲ, ਸਟਾਰ ਕਲਾਕਾਰ ਜੱਸੀ ਜਸਪਾਲ, ਮੈਡਮ ਸੁਨੀਤਾ ਭੱਟੀ, ਸਰਬਜੀਤ ਚੀਮਾ, ਭੁਪਿੰਦਰ ਗਿੱਲ, ਸਦੀਕ ਸਾਹਿਬ, ਸਰਦੂਲ ਸਿਕੰਦਰ ਜੀ, ਵੱਡੇ ਮੇਲਿਆਂ ਦੇ ਉੱਤੇ ਜਦੋਂ ਪੇਸ਼ ਕੀਤਾ ਹਾਕਮ ਬਖਤੜੀ ਵਾਲਾ ਤੇ ਘੁੱਗੀ ਐਕਸਪ੍ਰੈਸ, ਘੁੱਗੀ ਸਾਹਿਬ ਦਾ ਸੀਰੀਅਲ ਲਿਖਿਆ ਮੈਂ ਘੁੱਗੀ ਐਕਸਪ੍ਰੈਸ ਬਹੁਤ ਟਾਈਮ ਪਹਿਲਾਂ। ਭੱਲਾ ਸਾਹਿਬ ਕੋਲ ਵੀ ਮੈਂ ਜਦੋਂ ਬਹੁਤ ਅਣਜਾਣ ਸੀਗਾ, ਮੈਨੂੰ ਇੰਨਾ ਜ਼ਿਆਦਾ ਲਿਖਣਾ ਵੀ ਨਹੀਂ ਸੀ ਆਉਂਦਾ, ਮੈਟਰ ਲੈ ਕੇ ਗਿਆ ਉਹਨਾਂ ਨੂੰ, ਬੜਾ ਮੈਨੂੰ ਸਲਾਹਿਆ, ਚੰਗਾ ਲੱਗਿਆ ਉਹਨਾਂ ਨੂੰ ਮੈਟਰ। ਤੇ ਉਹਨਾਂ ਦਾ ਹੱਲਾਸ਼ੇਰੀ ਰਹੀ ਵੀ ਨੰਜਾ ਜੀ ਮੈਟਰ ਦੇਣ ਦੀ ਬਜਾਏ ਨਾ ਕਿਸੇ ਕਲਾਕਾਰਾਂ ਨੂੰ, ਤੁਹਾਡੇ 'ਚ ਆਪ ਟੈਲੈਂਟ ਹੈ, ਤੁਸੀਂ ਆਪਣਾ ਆਪ ਕਰੋ, ਕਰਨ ਨੂੰ ਅਸੀਂ ਵੀ ਕਰ ਦਾਂਗੇ।
ਬਿਲਕੁਲ।
ਇਸ ਕਰਕੇ ਮੈਨੂੰ ਚੰਗਾ ਲੱਗਿਆ ਉੱਥੋਂ। ਸੋ ਚਲੋ ਸੋ ਚੱਲ ਚੱਲ ਰਿਹਾ। ਫਿਰ ਮੈਂ ਹਿਮਾਂਸ਼ੂ ਜੀ ਦੱਸਾਂ, ਇੱਕ ਆਹ ਬੁੱਕ ਹੈ, ਕਿਤਾਬ ਯੁੱਗ ਅੱਜ ਕੱਲ੍ਹ ਬਹੁਤ ਘੱਟ ਹੈ, ਬੱਚੇ ਨਹੀਂ ਪੜ੍ਹਦੇ, ਅਧਿਆਪਕ ਵੀ ਨਹੀਂ ਪੜ੍ਹਦੇ, ਸੁਣ ਰਹੇ ਹੋਣਗੇ ਬਹੁਤ ਸਾਰੇ।
ਬਿਲਕੁਲ ਜੀ।
ਤੇ ਇਹ ਹਾਸੇ ਦੀ ਗਰੰਟੀ, ਇਹਦੇ 'ਚ ਹਾਸ ਵਿਅੰਗ ਕਵਿਤਾਵਾਂ ਨੇ, ਇਹ ਲਿਖੀ ਮੈਂ ਤੇ ਬਹੁਤ ਸਾਰੀਆਂ ਲਾਇਬ੍ਰੇਰੀਆਂ ਦੇ ਵਿੱਚ ਜਾਂਦੀ ਹੈ, ਸਾਫ਼ ਸੁਥਰੀਆਂ ਗੱਲਾਂ ਨੇ ਇਹਦੇ 'ਚ। ਫਿਰ ਉਸ ਟਾਈਮ ਨਾ ਕੈਸਟ ਯੁੱਗ ਸੀ, ਪਹਿਲੀ ਟੇਪ ਸੀਗੀ ਮੇਰੀ ਇਹ ਹੀ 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 ਪੈ ਪੈ ਪੈ, ਹੈਂ ਟਾਈਟਲ ਇਹਦਾ ਇਹੋ ਜਿਹਾ ਸੀ।
<laughs> ਪੈ ਪੈ ਪੈ।
Madam Amanjot, Aman star company Bathinda ਵਾਲਿਆਂ ਨੇ ਇਹ ਕੱਢੀ ਸੀਗੀ। ਉਸ ਤੋਂ ਬਾਅਦ ਇਹ ਦੂਜੀ, ਮੌਜਾਂ ਕਰਦੇ ਆ ਭੁੱਖੇ ਮਰਦੇ ਆ ਸਿਰੋਂ ਪੈਰੋਂ ਨੰਗਿਆਂ ਲੋਕਾਂ ਨਾਲੋਂ ਚੰਗੇ ਆ, ਪੀਪੇ 'ਚ ਆਟਾ ਨਹੀਂ ਰੋਟੀਆਂ ਦਾ ਘਾਟਾ ਨਹੀਂ, ਮਿੰਟ ਦੀ ਵਿਹਲ ਨਹੀਂ ਧੇਲੇ ਦੀ ਸੇਲ ਨਹੀਂ, ਜੇਬ 'ਚ ਪੰਜੀ ਨਹੀਂ ਕਿਸੇ ਕੋਲੋਂ ਤੰਗੀ ਨਹੀਂ, ਤਾਂ ਕੀ ਹੋਇਆ ਜੇ ਘਰੋਂ ਬਾਹਰ ਆ ਪਰ ਫੇਰ ਵੀ ਯਾਰਾਂ ਦੇ ਯਾਰ ਆ।
ਕਿਆ ਬਾਤ ਹੈ। ਯਾਰਾਂ ਦੇ ਯਾਰ।
ਇਹ ਭੱਟੀ ਸਾਹਿਬ ਨੇ ਰਿਲੀਜ਼ ਕੀਤੀ ਸੀ, ਸਾਡੇ ਭੱਟੀ ਭੜੀ ਵਾਲਾ।
ਠੀਕ ਹੈ ਜੀ।
ਉਸ ਤੋਂ ਬਾਅਦ ਆ ਨੰਜਾ ਟਾਪ ਗੇਅਰ, ਇਹ ਕੈਸਟ ਤੀਜੀ ਆਈ ਸੀਗੀ। ਫਿਰ ਇਹਨਾਂ ਕੈਸਟਾਂ ਦਾ ਯੁੱਗ ਸੀਗਾ ਜਿਹੜਾ ਤਕਰੀਬਨ 2010 ਤੱਕ ਰਿਹਾ, ਖਤਮ ਹੋ ਗਿਆ ਸੀਗਾ। ਫਿਰ ਸੀਡੀਆਂ ਆਉਣ ਲੱਗ ਪਈਆਂ, ਫਿਰ ਟੀਵੀ ਦੇ ਚੈਨਲਾਂ ਦੇ ਉੱਤੇ ਇਹਨਾਂ ਨੂੰ ਮੋਬਾਈਲ ਆ ਗਏ। ਅੱਜ ਦਾ ਯੁੱਗ ਹੈ ਜਿਹੜਾ ਸਾਰਾ ਕੁਝ ਤੁਹਾਡੇ ਫੋਨ ਦੇ ਵਿੱਚ ਹੈ, ਹੁਣ ਉਧਰ ਨੂੰ ਹੋ ਤੁਰੇ ਅਸੀਂ।
ਜੋ ਦੇਖ ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ।
ਨਿੰਜਾ ਜੀ, ਗੱਲ ਕਰੀਏ ਸਫ਼ਰ ਦੀ, ਜਿਵੇਂ ਉਹ ਇੱਕ ਸ਼ੋਅ ਆਂਦਾ ਸੀ ਭਗਵੰਤ ਸਿੰਘ ਮਾਨ ਦਾ, ਆਪਣੇ ਬੀਨੀ ਢਿੱਲੋਂ ਹੁੰਦੇ ਸੀ ਤੇ ਦੇਵ ਖਰੋੜ ਹੁੰਦੇ ਸੀ, ਹਾਜ਼ਰ ਹੈ ਤੇ ਜੁਗਨੂ ਹਾਜ਼ਰ ਹੈ, ਉਹੋ ਜਿਹਾ ਕਦੇ ਕੁਝ ਕਰਿਆ ਨਹੀਂ ਕਿ ਕੋਸ਼ਿਸ਼ ਕਰੀ ਉਧਰ ਨੂੰ ਵੀ ਚੱਲੀਏ?
ਜੁਗਨੂ ਹਾਜ਼ਰ ਹੈ। ਉਧਰ ਨੂੰ ਹਿਮਾਂਸ਼ੂ ਵੀਰੇ ਮੇਰਾ ਅਸਲ 'ਚ ਨਾ ਟਾਈਮ ਜ਼ਿਆਦਾ ਰਿਹਾ ਐਜੂਕੇਸ਼ਨ ਵਾਲੇ ਪਾਸੇ, ਮੈਂ ਇਹ ਲਾਈਨ ਛੱਡੀ ਨਹੀਂ।
ਓਕੇ। ਠੀਕ ਹੈ।
ਕਰਮਜੀਤ ਅਨਮੋਲ ਮੇਰੇ ਬਹੁਤ ਜ਼ਿਆਦਾ ਗੂੜ੍ਹੇ ਦੋਸਤ ਨੇ, ਇਕੱਠਿਆਂ ਨੇ ਪ੍ਰੋਗਰਾਮ ਕੀਤੇ ਜਦੋਂ ਆਰਟਿਸਟ ਹੁੰਦੇ ਸੀ, ਉਹ ਗਾਉਂਦੇ ਸੀ, ਅਖਾੜੇ ਲਾਉਂਦੇ ਸੀ, ਮੈਂ ਕਮੇਡੀ ਲਈ ਜਾਂਦਾ ਸੀ ਉਹਨਾਂ ਦੇ ਨਾਲ।
ਓਕੇ।
ਉਹਨਾਂ ਨੇ ਮੈਨੂੰ ਬੜੀ ਵਾਰੀ ਕਿਹਾ ਵੀ ਨੰਜਾ ਜੀ ਆਓ ਯਾਰ ਇਸ ਪਾਸੇ, ਤੁਹਾਡੇ 'ਚ ਟੈਲੈਂਟ ਹੈਗਾ। ਮੈਂ 2000 ਸੰਨ ਦੀ ਗੱਲ ਹੈ, ਇੱਕ ਸਾਡੀ ਲਿਸਟ ਆਈ ਸੀਗੀ ਜਿਹਦੇ 'ਚ ਮੇਰਾ ਨਾਮ ਆਇਆ ਡੀਪੀ ਟੀਚਰ ਦਾ। 1997 'ਚ ਆਉਣਾ ਚਾਹੀਦਾ ਸੀ ਪਰ ਕੋਰਟ ਨੇ ਕੀਤਾ ਤੇ ਉਹਦਾ ਆਰਡਰ ਨਾ ਮਿਲੇ। ਮੈਂ ਲਗਾਤਾਰ ਉਹਦੇ ਮਗਰ ਜਿਉਂ ਪਿਆ ਜਿਉਂ ਪਿਆ, 2014 'ਚ ਜਾ ਕੇ ਮੈਨੂੰ ਪ੍ਰਾਪਤੀ ਮਿਲੀ। 17 ਸਾਲ, ਇੰਨਾ ਮੇਰਾ ਲੰਬਾ ਸਮਾਂ।
ਇੰਨਾ ਲੰਬਾ ਸੰਘਰਸ਼।
ਮੈਂ ਕਹਿੰਦਾ ਜੀ ਸ੍ਰੀ ਰਾਮਚੰਦਰ ਜੀ ਵੀ ਬਨਵਾਸ ਕੱਟ ਕੇ ਆ ਗਏ 14 ਸਾਲਾਂ ਦਾ, ਮੈਂ ਤਾਂ 17 ਸਾਲ ਕੱਟਿਆ।
ਬਿਲਕੁਲ ਜੀ।
ਉਸ ਟਾਈਮ ਨੇ ਮੇਰਾ ਜਿਹੜਾ ਟੈਲੈਂਟ ਹੈ ਨਾ ਜਿਹੜਾ ਇਹ ਜ਼ਿਆਦਾ ਰੋਕ ਲਾਈ ਹੈ।
ਉਹ ਲਿਸ਼ਕਾ ਦਿੰਦਾ, ਕਹਿੰਦਾ ਜਦੋਂ ਕਿਸੇ ਚੀਜ਼ ਨੂੰ ਘਸਾਈ ਜਾਓ ਘਸਾਈ ਜਾਓ, ਹੋਰ ਸੋਹਣੀ ਹੋ ਜਾਂਦੀ ਆ।
ਹਾਂਜੀ। ਪਰ ਉਸ ਸਮੇਂ 'ਚ ਵੀ ਲੋਕ ਮੈਨੂੰ ਕਹਿੰਦੇ ਸੀ ਵੀ ਯਾਰ ਬੜਾ ਤਣਾਅ 'ਚ ਰਹਿਣਾ, ਫਿਰ ਵੀ ਮੈਂ ਜ਼ਿੰਦਗੀ ਹਾਸਿਆਂ ਨਾਲ ਕੱਢੀ। ਉਹਨਾਂ ਸਮੇਂ 'ਚ ਟੇਪਾਂ ਕੱਢੀਆਂ, ਵੱਡੇ ਮੇਲਿਆਂ ਤੇ ਗਏ ਤੇ ਕਿਤਾਬਾਂ ਲਿਖੀਆਂ।
ਹੁਣ ਤੁਸੀਂ ਕਿਤਾਬਾਂ ਲਿਖਦੇ ਹੋ, ਹਸਾਉਂਦੇ ਹੋ, ਕੋਈ ਸ਼ਾਇਰੀ ਸ਼ੁਰੀ ਵੀ ਕਰ ਲੈਂਦੇ ਹੋ?
ਦੇਖੋ ਜੀ, ਜਿਹੜੀ ਕਾਮੇਡੀ ਹੈ ਨਾ, ਇਹਦਾ ਹਰ ਤਰ੍ਹਾਂ ਦਾ ਰੰਗ ਹੈ।
ਠੀਕ ਹੈ ਜੀ।
ਇਹ ਚੁਟਕਲਿਆਂ ਦੇ ਵਿੱਚ ਵੀ ਹੈ, ਇਹ ਸਕ੍ਰਿਪਟ ਦੇ ਵਿੱਚ ਵੀ ਹੈ, ਗੱਲਾਂ ਬਾਤਾਂ 'ਚ ਵੀ ਹੈ, ਇਹ ਸ਼ਾਇਰੀ ਦੇ ਵਿੱਚ ਵੀ ਹੈ। ਕਿ ਕੁੜੀ ਵਾਲੇ ਜਦੋਂ ਮੈਨੂੰ ਦੇਖਣ ਸੀ ਆਏ, ਕਈਆਂ ਨੇ ਵੀ ਪਹਿਲਾਂ ਮੈਨੂੰ ਸ਼ਗਨ ਸੀ ਪਾਏ, ਕੰਮਕਾਰ ਪੁੱਛਿਆ ਤੇ ਮੇਰਾ ਨਾਂ ਪੁੱਛਿਆ, ਸਾਰੀਆਂ ਗੱਲਾਂ ਦੇ ਵਿੱਚ ਹਾਂ ਕਰ ਗਏ, ਪਰ ਰੰਗ ਦੇ ਮਾਮਲੇ 'ਚ ਨਾ ਕਰ ਗਏ।
ਨਾ ਕਰ ਗਏ। ਹਾਏ ਹਾਏ ਹਾਏ। ਸਰ, ਫਿਰ ਤੁਹਾਡੀ ਵਾਈਫ ਤੇ ਬੱਚੇ ਦਾ ਤਾਂ ਜੀ ਲੱਗਿਆ ਰਹਿੰਦਾ ਹੋਊਗਾ, ਤੁਸੀਂ ਤਾਂ ਹਸਾਉਂਦੇ ਹੀ ਰਹਿੰਦੇ ਹੋਵੋਗੇ।
ਹਾਂ, ਬੇਟਾ ਵਿਰਾਜ ਸਿੰਘ ਉਹ ਆਂਦਾ ਹੈ ਚੈਨਲਾਂ ਤੇ ਨਾਲ ਮੇਰੇ, ਟੀਵੀ ਦਾ ਬੜਾ ਸ਼ੌਂਕ ਆ ਉਹਨੂੰ, ਛੋਟੀਆਂ ਛੋਟੀਆਂ ਗੱਲਾਂ, ਆਪਣੀ ਏਜ ਦਾ ਅੱਛਾ comedian ਹੈ।
ਅੱਛਾ ਜੀ। ਕਿਆ ਬਾਤ ਹੈ।
ਕਰਾਂਗੇ ਉਹਨੂੰ ਇਸ ਲਾਈਨ 'ਚ ਹੋਰ ਜ਼ਿਆਦਾ।
ਸੁਪਨਾ ਮਤਲਬ ਉਹ ਪੂਰਾ ਕਰੂਗਾ ਜਿਹੜਾ ਥੋੜਾ ਅਧੂਰਾ ਰਹਿ ਗਿਆ ਤੁਹਾਡਾ।
ਹਾਂ, ਉਹ ਕਰ ਜੂਗਾ, ਉਹ ਟੈਲੈਂਟ ਹੈ ਉਸ 'ਚ।
ਤੇ ਫਿਰ ਮਤਲਬ ਘਰੇ ਤਾਂ ਜੀ ਲੱਗਿਆ ਰਹਿੰਦਾ ਹੋਊਗਾ ਸਾਰਿਆਂ ਦਾ?
ਹਾਂ ਜੀ ਹਾਂ।
ਦੋ ਦੋ ਆਰਟਿਸਟ ਹੈਗੇ ਨੇ ਘਰੇ, ਤਾਂ ਫਿਰ ਰੌਣਕਾਂ।
ਘਰੇ ਤਾਂ ਹਿਮਾਂਸ਼ੂ ਵੀਰ, ਘਰੇ ਤਾਂ ਦੂਰ ਦੀ ਗੱਲ ਹੈ, ਜਦੋਂ ਮੈਂ ਸਕੂਲ 'ਚ ਹੀ ਹੁੰਦਾ ਨਾ, ਜਦੋਂ ਕਲਾਸ ਖਾਲੀ ਹੁੰਦੀ ਹੈ, ਬੱਚੇ 6ਵੀਂ ਦੇ ਨੇ, 7ਵੀਂ ਦੇ, ਹਾਲਾਂਕਿ ਉਹਨਾਂ ਕਲਾਸਾਂ ਨੂੰ ਮੈਂ ਪੜ੍ਹਾਉਂਦਾ ਨਹੀਂ, 11ਵੀਂ 12ਵੀਂ ਹੈ ਮੇਰੇ ਕੋਲ, ਉਹ ਮੈਨੂੰ ਬੁਲਾਉਣ ਆਉਂਦੇ ਆ ਧੱਕੇ ਨਾਲ ਵੀ ਸਾਡੀ ਕਲਾਸ 'ਚ ਆ ਜਾਓ ਜੀ।
ਹਾਂਜੀ। ਹੂੰ।
ਉਹਨਾਂ ਨੂੰ ਬੜੀ ਖੁਸ਼ੀ ਹੁੰਦੀ ਹੈ ਤੇ ਸੁਣਾ ਵੀ ਦੇਈਦੇ ਆ ਚੁਟਕਲੇ ਉਹਨਾਂ ਨੂੰ, ਉਹਨਾਂ ਦੇ ਪੱਧਰ ਤੇ ਜਿਹੋ ਜਿਹੇ ਹੈਗੇ ਨੇ, ਬੜੇ ਖੁਸ਼ ਹੁੰਦੇ ਨੇ ਉਹ।
ਹਾਂ।
ਤੇ ਬੱਚੇ ਨੇ, ਘਰ ਦੀਆਂ ਰੌਣਕਾਂ ਨੇ, ਇਹਨਾਂ ਤੋਂ ਕਾਮੇਡੀ ਬੜੀ ਮਿਲਦੀ ਹੈ। ਸੋ ਇੱਕ ਬੱਚਾ ਘਰੇ ਆਇਆ, ਉਹ ਆ ਕੇ ਆਪਣੀ ਮੰਮੀ ਨੂੰ ਕਹਿੰਦਾ ਵੀ ਮੰਮੀ 20 ਰੁਪਏ ਦੇਈ, ਮੈਂ ਟੋਫੀਆਂ ਖਾਣੀਆਂ ਨੇ।
ਬਿਲਕੁਲ ਜੀ। ਹਾਂਜੀ। ਠੀਕ ਹੈ ਜੀ।
ਕਹਿੰਦੀ ਨਹੀਂ ਬੇਟਾ, ਟੋਫੀਆਂ ਖਾਣ ਨਾਲ ਤਾਂ ਦੰਦ ਖਰਾਬ ਹੋ ਜਾਂਦੇ ਆ।
ਹੂੰ।
ਕਹਿੰਦਾ ਨਹੀਂ ਮੰਮੀ, ਸਾਡੀ ਮੈਡਮ ਕਹਿੰਦੇ ਸੀ, ਇੰਨਾ ਵਿਸ਼ਵਾਸ ਹੈ ਬੱਚਿਆਂ ਦਾ ਅਧਿਆਪਕਾਂ ਦੇ, ਸਾਡੀ ਮੈਡਮ ਕਹਿੰਦੇ ਸੀ ਵੀ ਟੌਫੀਆਂ ਖਾਣ ਦੇ ਨਾਲ ਅਕਲ ਆ ਜਾਂਦੀ ਹੈ।
ਹੂੰ।
ਕਹਿੰਦੀ ਅੱਛਾ, ਫਿਰ ਐਂ ਕਰ 20 ਰੁਪਏ ਦੇ ਤੇਰੇ ਪਾਪੇ ਨੂੰ ਵੀ ਲਿਆ ਦੀ।
ਸਰ, ਜਿਵੇਂ ਤੁਸੀਂ ਇੰਨਾ ਸੋਹਣਾ ਗਾਉਂਦੇ ਹੋ, ਕਰਦੇ ਹੋ, ਕਿ ਮਤਲਬ ਸਫ਼ਰ ਬਹੁਤ ਔਖੇ ਰਹਿੰਦੇ ਨੇ, ਤੁਸੀਂ ਕਿਹਾ ਇੰਨਾ ਵੱਡਾ ਤੁਹਾਡੀ ਜੌਬ ਦਾ ਵੀ ਸੰਘਰਸ਼ ਹੈ, ਕਿ ਬੈਲੈਂਸ ਕਿਵੇਂ ਹੋ ਜਾਂਦਾ? ਕਿਉਂਕਿ ਮੈਂ ਹੁਣ ਵੀ ਦੇਖਦਾ ਤੁਸੀਂ ਹੁਣ ਵੀ ਵੀਡੀਓ ਥੋੜੀ ਬਹੁਤ ਪਾਉਂਦੇ ਹੋ, ਕੀ ਕਦੇ ਐ ਨਹੀਂ ਹੋਇਆ ਕਿ ਗੈਪ ਪੈ ਗਿਆ ਕਦੇ ਆਹ ਚੀਜ਼ ਦੇ ਨਾਲ?
ਨਹੀਂ, ਗੈਪ ਤਾਂ ਦੇਖੋ ਪੈ ਗਿਆ ਹਿਮਾਂਸ਼ੂ ਵੀਰੇ, ਬਹੁਤ ਸਾਰੇ ਮੈਨੂੰ ਕਹਿੰਦੇ ਨੇ, ਜਦੋਂ ਮੈਂ ਇੱਕ ਵਾਰੀ ਨੈਸ਼ਨਲ ਖੇਡਾਂ ਹੋਈਆਂ, ਮੇਰੀ ਡਿਊਟੀ ਇੱਥੇ, ਪੂਰੇ ਇੰਡੀਆ ਚੋਂ ਉਹ ਬੰਦੇ ਆਏ। ਉਸ ਟਾਈਮ ਨਾ ਫਿਜ਼ੀਕਲ ਕਾਲਜ ਪਟਿਆਲਾ ਹੁੰਦਾ ਸੀਗਾ ਇੱਕ, ਜਾਂ ਇੱਕ ਭਾਗੋ ਮਾਜਰੇ, ਹੋਰ ਪ੍ਰਾਈਵੇਟ ਕਾਲਜ ਨਹੀਂ ਸੀ ਹੁੰਦਾ।
ਬਿਲਕੁਲ ਜੀ।
ਤਕਰੀਬਨ ਇੱਥੋਂ ਪੜ੍ਹ ਕੇ ਜਾਂਦੇ ਸੀ ਸਾਰੇ ਇੰਡੀਆ ਦੇ ਪਲੇਅਰਸ ਜਿਹੜੇ। ਮੈਨੂੰ ਇੱਕ ਮਹਿਸੂਸ ਹੋਈ ਗੱਲ, ਕਹਿੰਦੇ ਯਾਰ ਨਿੰਜਾ ਜੀ ਅੱਜ ਕੱਲ੍ਹ ਤੈਨੂੰ ਦੇਖ ਨਹੀਂ ਰਹੇ ਵੀਡੀਓ 'ਚ, ਕਿਤੇ ਦਿਸ ਨਹੀਂ ਰਿਹਾ ਤੂੰ। ਮਿੱਤਰ ਸੀਗੇ, ਉਹ ਤਾਂ ਐਂ ਹੀ ਬੋਲਣਾ ਸੀ ਉਹਨਾਂ ਨੇ।
ਬਿਲਕੁਲ ਜੀ।
ਤੇ ਮੈਨੂੰ ਉਸ ਤੋਂ ਬਾਅਦ ਲੱਗਿਆ ਵੀ ਨਹੀਂ ਯਾਰ, ਕਰਨਾ ਚਾਹੀਦਾ, ਬੰਦੇ ਜਦੋਂ ਉਮੀਦ ਕਰਦੇ ਆ ਨਾ। ਤੇ ਹੁਣ 2026 ਆਊਗਾ, ਉਹਦੇ ਵਿੱਚ ਬਹੁਤ, ਹਾਂ, ਟਾਪ ਗੇਅਰ ਤਾਂ ਜਾਰੀ ਹੈ, ਕਰਾਂਗੇ ਆਪਾਂ, ਬਹੁਤ ਵਧੀਆ ਲੈਵਲ ਤੇ ਕਰਾਂਗੇ ਕੰਮ।
ਉਮੀਦਾਂ ਤਾਂ ਕਰ ਨਿੰਜਾ ਦਾ ਟੌਪ ਗੇਅਰ ਆਊਗਾ ਫਿਰ। ਬਿਲਕੁਲ। ਸਰ, ਜਿਵੇਂ ਅੱਜ ਦੇ ਟਾਈਮ ਦਾ ਸੋਸ਼ਲ ਮੀਡੀਆ ਦੇਖ ਲਈਏ, ਤੁਸੀਂ ਪਹਿਲਾਂ ਦਾ ਵੀ ਦੇਖਿਆ, ਹੁਣ ਦਾ ਵੀ ਦੇਖਿਆ, ਕੋਈ ਫਰਕ ਦੇਖਣ ਨੂੰ ਮਿਲਿਆ?
ਹਾਂਜੀ, ਦੇਖੋ, ਸੋਸ਼ਲ ਮੀਡੀਆ ਜਿਹੜਾ ਹੈਗਾ ਨਾ ਹਿਮਾਂਸ਼ੂ ਵੀਰ, ਇਹ ਤੁਸੀਂ ਆਪ ਭਲੀ ਭਾਂਤੀ ਜਾਣੂ ਹੋ, ਕੰਮ ਕਰਦੇ ਹੋ ਲਗਾਤਾਰ ਮੇਰੇ ਨਾਲੋਂ ਜ਼ਿਆਦਾ। ਇਹਦੇ ਵਿੱਚ ਨਾ ਸਹੀ ਪੰਜਾਬੀ 'ਚ ਦੱਸਾਂ ਕਿ ਗੰਦ ਬਹੁਤ ਪੈ ਗਿਆ।
ਬਿਲਕੁਲ।
ਹੈ ਨਾ? ਆਪਾਂ ਕੋਈ ਰੀਲ ਵੇਖਦੇ ਆ, ਇਹ ਨਹੀਂ ਪਤਾ ਲੱਗਦਾ ਵੀ ਅਗਲੀ ਕਿਹੜੀ ਆ ਜੇ, ਵੀ ਕੋਈ ਸਿੱਧੀ ਉਹ ਗਾਲ ਨਿਕਲ ਜੇ, ਕੋਈ ਹੋਰ ਇਦਾਂ ਦਾ, ਯਾਨੀ ਲੱਚਰਤਾ ਇੰਨਾ ਕੁ ਜ਼ਿਆਦਾ ਫੁੱਲ ਭਰੀ ਪਈ ਹੈ ਤੇ ਇਹਦਾ ਕੋਈ ਹਿੱਲਾ ਨਹੀਂ, ਕੋਈ ਹੱਲ ਨਹੀਂ, ਇਹ ਚੱਲਦਾ ਰਹੂਗਾ ਇਦਾਂ ਹੀ।
ਬਿਲਕੁਲ। ਬਿਲਕੁਲ ਜੀ।
ਜਿਹੜੇ ਬਹੁਤ ਵਧੀਆ ਆਰਟਿਸਟ ਨੇ, ਚੰਗੇ ਕਲਾਕਾਰ ਨੇ, ਚੰਗੇ ਲੋਕ ਨੇ, ਅੱਜ ਵੀ ਸਾਫ਼ ਸੁਥਰੀ ਗੱਲਾਂ ਦੇ ਨਾਲ ਲੈ ਕੇ ਜਾਂਦੇ ਆ ਆਪਣੇ ਆਪ ਨੂੰ ਅੱਗੇ ਤੱਕ।
ਬਿਲਕੁਲ ਜੀ।
ਹੁਣ ਤੁਸੀਂ ਇੱਕ ਛੋਟੀ ਜਿਹੀ ਗੱਲ ਤੁਹਾਨੂੰ ਮੈਂ ਦੱਸਾਂ, ਸੋਨੇ ਦੀ ਦੁਕਾਨ ਤੇ ਕਦੀ ਭੀੜ ਲੱਗੀ ਵੇਖੀ ਹੈ?
ਬਹੁਤ ਘੱਟ ਹੁੰਦੀ ਹੈ, ਬਹੁਤ ਬਹੁਤ ਕੀਮਤੀ ਚੀਜ਼ਾਂ ਨੇ,
ਬਹੁਤ ਘੱਟ ਹੁੰਦੀ ਹੈ। ਕੀਮਤੀ ਚੀਜ਼ਾਂ ਨੇ ਉੱਥੇ, ਹੈ ਨਾ? ਤੇ ਇਸ ਕਰਕੇ ਬਦਾਮ ਕਦੀ ਦੇਖਦੇ ਆ ਵੀ ਸੜਕਾਂ ਦੇ ਕਿਨਾਰਿਆਂ ਤੇ ਵਿਕਦੇ ਹੋਣ, ਜੇ ਮੂੰਗਫਲੀ ਵਿਕਦੀ ਹੈ।
ਬਿਲਕੁਲ ਜੀ, ਬਿਲਕੁਲ
ਸੋ ਮਹਿੰਗੀ ਚੀਜ਼ ਹੈ ਨਾ, ਉਹਦੀ ਕੀਮਤ ਰਹਿਣੀ ਰਹਿਣੀ ਹੈ ਹਮੇਸ਼ਾ।
ਰਹਿਣੀ ਓ ਰਹਿਣੀ।
ਚੰਗੀ ਚੀਜ਼ ਦੀ ਕੀਮਤ ਹਮੇਸ਼ਾ ਹੁੰਦੀ ਹੈ। ਸੋ ਸਾਡਾ ਕੋਸ਼ਿਸ਼ ਹੁੰਦੀ ਹੈ, ਕਿਉਂਕਿ ਚਲੋ ਗੱਲਾਂ ਤਾਂ ਅਸੀਂ ਵੀ ਕਰ ਸਕਦੇ ਹਾਂ ਉਹੋ ਜਿਹੀਆਂ, ਦਿਲ ਨਹੀਂ ਮੰਨਦਾ, ਬੱਚਿਆਂ ਨੇ ਵੀ ਦੇਖਣੀਆਂ ਨੇ, ਅਧਿਆਪਕਾਂ ਨੇ ਵੀ ਸੁਣਨੀਆਂ ਨੇ, ਸਾਡੇ ਨਾਲ ਲੇਡੀ ਸਟਾਫ ਵੀ ਹੈ।
ਬਿਲਕੁਲ ਜੀ। ਜ਼ਮੀਰ। ਬਟ ਜਿਵੇਂ ਗੱਲ ਕਰ ਲਈਏ ਆਪਣੇ, ਜਿਵੇਂ ਨਵੇਂ ਇਨਫਲੂਐਂਸਰ ਆ ਚੁੱਕੇ ਨੇ ਅੱਜ ਦੇ ਟਾਈਮ ਦੇ ਵਿੱਚ, ਗੱਲ ਕਰਦੇ ਹਾਂ ਕਿ ਇੰਨੀਆਂ ਲੱਚਰਤਾ ਫੈਲ ਚੁੱਕੀ ਹੈ ਕਿ ਮਤਲਬ ਜਿਵੇਂ ਸਾਡੀ ਨਵੀਂ ਪੀੜ੍ਹੀ ਹੈ ਉਹਨੂੰ ਕੁਛ ਨਹੀਂ ਪਤਾ, ਨਾ ਧਰਮਾਂ ਦਾ ਪਤਾ, ਨਾ ਉਹਨੂੰ ਸਹੀ ਗਲਤ ਦਾ ਪਤਾ, ਇੱਕ ਪੇਸ਼ੈਂਸ ਖਤਮ ਹੋ ਗਈ ਹੈ।
ਹਾਂ,
ਦੂਜਾ ਇਹ ਲੱਚਰਤਾ ਦੇਖ ਦੇਖ ਕੇ ਮਾਈਂਡ ਸੈਟ ਹੀ ਕੁਛ ਹੋਰ ਹੋ ਚੁੱਕਿਆ।
ਨਹੀਂ ਹੋ ਚੁੱਕਿਆ ਜੀ, ਬਿਲਕੁਲ ਸਹੀ ਕਹਿੰਦੇ ਹੋ ਤੁਸੀਂ। ਅਸਲ ਦੇ ਵਿੱਚ ਜ਼ਿਆਦਾਤਰ ਹੈ ਜਿਹੜੀ ਬਹੁਤਾਤ ਜਿਹੜੇ ਸੋਸ਼ਲ ਮੀਡੀਆ, ਜਿਹੜੀਆਂ ਗੰਦੀਆਂ ਮੰਦੀਆਂ ਗੱਲਾਂ ਦੀ ਜ਼ਿਆਦਾ, ਚੰਗੀਆਂ ਗੱਲਾਂ ਤੁਹਾਨੂੰ ਬਹੁਤ ਘੱਟ ਮਿਲਣਗੀਆਂ ਸੁਣਨ ਨੂੰ।
ਬਿਲਕੁਲ।
ਅਸੀਂ ਕੀਤਾ, ਮੇਰਾ ਇੱਕ ਨੰਜਾ ਟੀਵੀ ਚੱਲਦਾ ਹੈ, ਉਹਦੇ ਤੇ ਸਾਫ਼ ਸੁਥਰਾ ਮੈਟਰ ਪਾਉਂਦੇ ਆ, ਚੱਲ ਰਿਹਾ ਪਰ ਬੜਾ ਸਲੋ ਹੈ। ਜੇ ਉਹੋ ਜਿਹੀਆਂ ਗੱਲਾਂ ਅਸੀਂ ਕਰੀਏ ਬਹੁਤ ਲੈਵਲ ਤੇ ਕਲਿੱਕ ਹੋ ਜਾਣਗੀਆਂ। ਸੋ ਇਹ ਕਾਰਨ ਹੈ।
ਬਿਲਕੁਲ ਜੀ।
ਸੋ ਸਾਡੀ ਵੀ ਤੁਹਾਨੂੰ ਇੱਕ ਰਾਏ ਹੈ ਕਿ ਚੰਗੇ ਕਲਾਕਾਰ, ਵਧੀਆ ਗੱਲਾਂ, ਚੰਗੇ ਲੋਕਾਂ ਨੂੰ ਅੱਗੇ ਲੈ ਕੇ ਆਓ, ਤੁਹਾਡੇ ਜਰੀਏ ਬਹੁਤ ਟੈਲੈਂਟ ਹੈ ਜਿਹੜਾ ਅੱਗੇ ਆਊਗਾ।
ਬਿਲਕੁਲ ਜੀ। ਕਿਉਂਕਿ ਗੱਲ ਆਡੀਅੰਸ ਦੀ ਹੋ ਜਾਂਦੀ ਕਿ ਜੋ ਆਡੀਅੰਸ ਪਸੰਦ ਕਰਦੀ ਹੈ ਫਿਰ ਉਹੋ ਜਿਹੀ ਉਹ ਚੀਜ਼ ਪੇਸ਼ ਹੋ ਜਾਂਦੀ ਹੈ।
ਹਿਮਾਂਸ਼ੂ ਵੀਰੇ, ਪਸੰਦ ਕਰਦੀ ਹੈ ਆਡੀਅੰਸ ਨੂੰ ਤਾਂ ਤਾਂ ਹੀ ਪਸੰਦ ਆਉਣਗੀਆਂ ਨੇ ਜੇ ਗੱਲਾਂ ਆਉਣਗੀਆਂ ਉਹਨਾਂ ਦੇ ਸਾਹਮਣੇ, ਜੇ ਹੋਣਗੀਆਂ ਨਾ।
ਇਹ ਵੀ ਗੱਲ
ਸਰਕਾਰ ਨੂੰ ਚਾਹੀਦਾ ਹੈ ਕਿ ਇਹਨਾਂ ਚੀਜ਼ਾਂ ਤੇ ਰੋਕ ਲਾਈ ਜਾਵੇ। ਹੁਣ ਆਸਟ੍ਰੇਲੀਆ ਦੇ ਵਿੱਚ ਬੱਚਿਆਂ ਦੇ ਲਈ, 14 ਸਾਲ ਦੇ ਬੱਚਿਆਂ ਲਈ ਟੋਟਲੀ ਬੈਨ ਕਰਤਾ ਸੋਸ਼ਲ ਮੀਡੀਆ, ਤੇ ਹੋ ਸਕਦਾ ਇੰਡੀਆ 'ਚ ਹੋ ਕੀ ਨਹੀਂ ਸਕਦਾ।
ਬਿਲਕੁਲ ਸਹੀ ਆ। ਹੂੰ।
ਹਰ ਚੀਜ਼ ਜਦੋਂ ਸੈਂਸਰ ਹੋ ਕੇ, ਫਿਲਮਾਂ ਸੈਂਸਰ ਹੋ ਕੇ ਜਾਂਦੀਆਂ ਨੇ, ਬਸ ਵੀਡੀਓ ਵੀ ਜਾਣੀ ਚਾਹੀਦੀ ਹੈ, ਆਪ ਹੀ ਪਤਾ ਲੱਗ ਜੂਗਾ।
ਤਾਂ ਵੀਡੀਓ ਕਿਉਂ ਨਹੀਂ ਜਾਂਦੀ? ਗੱਲ
ਫਿਰ ਉਹਨਾਂ ਕੁ ਏਜ ਹੁੰਦੀ ਆ ਉਹਨਾਂ ਚੀਜ਼ਾਂ ਦੀ, ਥੋੜਾ ਟਾਈਮ 2-4 ਦਿਨ ਉਹਦੀ ਚਰਚਾ ਰਹਿੰਦੀ ਆ, ਮੁੜ ਕੇ ਐਂ ਫਿਰ ਭੁੱਲ ਭੱਲ ਜਾਂਦੇ ਆ ਲੋਕੀ।
ਮਤਲਬ ਐ ਹੈ ਕਿ ਆਪਣੇ ਵਾਲੇ ਗਰਮ ਤਾਂ ਹੁੰਦੇ ਨੇ, ਬਸ ਠੰਡੇ ਜਿਹੇ ਹੋ ਜਾਂਦੇ ਨੇ, ਫਿਰ ਗਰਮ ਹੋ ਜਾਂਦੇ ਨੇ।
ਉਹੀ ਤਾਂ ਗੱਲ ਹੈ ਜੀ। ਦੇਖੋ, ਜਿਸ ਟਾਈਮ ਸੋਸ਼ਲ ਮੀਡੀਆ ਨਹੀਂ ਸੀ, ਜਿਹੜੀ ਚੰਗੀ ਗੱਲ ਹੈ ਉਹਨੇ ਐਂਡ ਤੱਕ ਲਗਾਤਾਰ ਚਮਕੀਲਾ ਸਾਹਿਬ ਤੇ ਲੱਗਿਆ ਇੱਕ ਬੜਾ ਵੱਡਾ ਲੈਵਲ ਕੇ ਲੱਚਰ ਗਾਇਆ ਹੈ।
ਹੂੰ।
ਹਾਲਾਂਕਿ ਚਲੋ ਕੁਝ ਗੀਤ ਸੀ ਇਤਰਾਜ਼ਯੋਗ, ਪਰ ਉਸ ਦੇ ਨਾਲੋਂ ਹੋਰ ਬਹੁਤ ਵਧੀਆ ਧਾਰਮਿਕ ਮੈਟਰ ਉਹਦੇ ਵਰਗਾ ਗਾ ਹੀ ਨਹੀਂ ਸਕਿਆ ਕੋਈ।
ਬਿਲਕੁਲ ਜੀ। ਬਿਲਕੁਲ ਸਰ।
ਅੱਜ ਦੇ ਯੁੱਗ 'ਚ ਵੀ ਜੇ ਤੁਸੀਂ ਵੇਖੋਗੇ ਨਾ, ਪੰਜਾਬ ਦਾ ਇੱਕੋ ਹੀ ਕਲਾਕਾਰ ਹੈ ਜਿਹਦੇ 'ਚ ਤਿੰਨ ਫਿਲਮਾਂ ਬਣੀਆਂ ਨੇ।
ਹੂੰ। ਬਿਲਕੁਲ।
ਇੱਕੋ ਹੀ ਆਰਟਿਸਟ ਹੈ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਜਿਹਦੇ ਸ਼ਬਦ ਗਾਣੇ ਗਾਏ ਜਾਂਦੇ, ਤਾਰਿਆਂ ਦੀ ਲੋਏ ਲੋਏ, ਅੱਜ ਵੀ ਰਾਗੀ ਸਿੰਘ ਗਾਉਂਦੇ ਆ, ਹੋਰ ਕਲਾਕਾਰ ਦੇ ਹਿੱਸੇ ਨਹੀਂ ਆਈ ਗੱਲ।
ਹੂੰ। ਹੂੰ। ਬਿਲਕੁਲ ਜੀ।
ਸੋ ਇਹ ਨਹੀਂ ਗੱਲ ਹੈਗੀ ਵੀ ਸਾਰਾ ਕੁਝ, ਜੇ ਕਿਤੇ ਇੱਕ ਦੋ ਗੱਲ ਮਾੜੀ ਹੈ ਤਾਂ ਚੰਗੀਆਂ ਵੀ ਬਹੁਤ ਉਹਨਾਂ ਦੀਆਂ ਆਈਆਂ ਨੇ।
ਬਿਲਕੁਲ ਜੀ।
ਮੈਂ ਕਹਿੰਦਾ ਬਾਕਮਾਲ ਕਲਾਕਾਰ ਸੀਗੇ।
ਬਿਲਕੁਲ ਜੀ।
ਕੁਝ ਲੋਕਾਂ ਨੂੰ ਵਹਿਮ ਇਹੀ ਹੈ ਵੀ ਗੰਦੀਆਂ ਗੱਲਾਂ ਦੇ ਨਾਲ ਅਸੀਂ ਕਲਿੱਕ ਕਰ ਜਾਂਗੇ, ਤੇ ਹੈਰਾਨੀ ਦੀ ਗੱਲ ਹੈ ਵੀ ਉਹ ਕਿਵੇਂ ਆਪਣੀ ਮੰਮੀ ਨੂੰ, ਭੈਣ ਨੂੰ ਜਾਂ ਕਿਸੇ ਚਾਚੀ ਤਾਈ ਨੂੰ ਕਿਵੇਂ ਕਹਿੰਦੇ ਹੋਣਗੇ ਵੀ ਆ ਮੇਰੀ ਵੀਡੀਓ ਆਈ ਹੈ ਜੀ।
ਸਰ ਆ ਵੀ ਛੱਡ ਦੋ, ਅੱਜ ਦੇ ਟਾਈਮ ਜਿਵੇਂ ਕੁੜੀਆਂ ਦਾ ਦੇਖ ਲਓ, ਕਿਸੇ ਟਾਈਮ ਹਰ ਕਿਸੇ ਨੂੰ ਹੁੰਦਾ ਸੀ ਮੇਰੀ ਇੱਜ਼ਤ ਹੈ, ਪਰ ਅੱਜ ਉਹ ਚੀਜ਼ਾਂ ਤਾਂ ਖਤਮ ਹੋ ਚੁੱਕੀਆਂ ਨੇ। ਇੱਕ ਲੱਚਰਤਾ ਤਾਂ ਮਤਲਬ ਫੈਸ਼ਨ ਬਣਾ ਲਿਆ।
ਫੈਸ਼ਨ ਇਹ ਬਣਾ ਲਿਆ ਨਾ ਹਿਮਾਂਸ਼ੂ ਵੀਰੇ, ਪ੍ਰਮੋਟ ਵੀ ਕਰਦੇ ਆ ਲੋਕ ਉਹਨੂੰ ਲਗਾਤਾਰ ਅੱਗੇ ਤੋਂ ਅੱਗੇ ਭੇਜ, ਉਹ ਦੇਖੋ ਵੀਡੀਓ ਦੇਖੋ, ਉਹ ਵੀਡੀਓ ਦੇਖੋ, ਹੱਸਦੇ ਨੇ, ਦੰਦ ਕੱਢਦੇ ਆ।
ਹੂੰ। ਹਾਂ, ਵੀਡੀਓ ਦੇ।
ਫਿਰ ਅੱਜ ਤੱਕ ਕਿਸੇ ਤਰ੍ਹਾਂ ਦਾ ਕੋਈ ਕਮੈਂਟ ਬੇਸ਼ੱਕ ਗਲਤ ਮਲਤ ਆਉਂਦੇ ਆ ਉਹਨਾਂ ਦੇ ਥੱਲੇ, ਪਰ ਫੇਰ ਵੀ ਉਹਨੂੰ ਕਰੀ ਜਾਂਦੇ ਨੇ। ਲੋਕਾਂ ਨੂੰ ਐ ਕਿ ਸਾਡੀ TRP ਜਾਂਦੀ ਹੈ, ਸਾਡੀ ਇੰਨੀ ਮਿਲੀਅਨ ਵੀਡੀਓ ਹੋ ਗਈ।
ਪਰ ਇੱਕ ਸਮਾਜ ਦੇ ਵਿੱਚ ਇੱਜ਼ਤ ਖਤਮ ਹੋ ਜਾਂਦੀ ਹੈ।
ਉਹ ਤਾਂ ਦੇਖੋ ਜਿਹੋ ਜਿਹੀ ਬੰਦਾ ਬਣਾਊਗਾ ਉਹੋ ਜਿਹੀ ਬਣਨੀ ਹੈ।
ਹੁਣ ਉਹਨਾਂ ਲੋਕਾਂ ਨੂੰ ਕੋਈ ਗੱਲ, ਦੋ ਗੱਲਾਂ ਆਪਣੇ ਹਿਸਾਬ 'ਚ।
ਉਹਨਾਂ ਨੂੰ ਤਾਂ ਇਹੀ ਹੈ ਕਿ ਪ੍ਰਮਾਤਮਾ ਇਹਨਾਂ ਨੂੰ ਮੱਤ ਬਖਸ਼ੇ, ਚੰਗੇ ਪਾਸੇ ਆਉਣ।
ਠੀਕ ਹੈ ਜੀ।
ਚੰਗੀਆਂ ਚੀਜ਼ਾਂ ਦਾ ਵੀ ਮੁੱਲ ਹੈਗਾ, ਇਹ ਨਹੀਂ ਗੱਲ ਹੈਗੀ। ਸੋਨੇ ਦਾ ਰੇਟ ਦਿਨੋਂ ਦਿਨ ਵੱਧਦਾ ਜਾ ਰਿਹਾ, ਕਬਾੜ ਦੀਆਂ ਦੁਕਾਨਾਂ ਦੇ ਉੱਤੇ ਬੈਠਣ ਨੂੰ ਵੀ ਦਿਲ ਨਹੀਂ ਕਰਦਾ ਬੰਦੇ ਦਾ ਕਈ ਵਾਰੀ ਵੀ ਚੱਲੀਏ ਇੱਥੋਂ ਯਾਰ। ਸੋ ਇਸ ਕਰਕੇ ਚੰਗੀਆਂ ਚੀਜ਼ਾਂ ਦਾ ਜਿਹੜਾ ਮੁੱਲ ਹੈ ਉਹ ਚੰਗੇ ਬੰਦੇ ਤੈਅ ਕਰ ਸਕਦੇ ਆ, ਕਬਾੜੀਏ ਤੈਅ ਨਹੀਂ ਕਰ ਸਕਦੇ।
ਬਿਲਕੁਲ ਗੱਲ ਤੁਹਾਨੂੰ ਸੋਹਣੀ ਕਹੀ ਹੈ।
ਹਾਂਜੀ।
ਨਿੰਜਾ ਜੀ, ਇੰਨੀਆਂ ਸੋਹਣੀਆਂ ਗੱਲਾਂ, ਇੰਨਾ ਕੁਛ ਤੁਸੀਂ ਕਰਿਆ। ਮੈਂ ਤੁਹਾਨੂੰ ਉਹ ਵੀ ਦੇਖਿਆ, ਮੈਂ ਛੋਟੇ ਹੁੰਦੇ ਦੇਖਦਾ ਤੁਹਾਨੂੰ MH1 ਤੇ ਆਉਂਦੇ ਹੁੰਦੇ ਸੀ, PTC ਤੇ ਆਉਂਦੇ ਹੁੰਦੇ ਸੀ।
ਹਾਂਜੀ।
ਫਿਰ ਕਦੇ ਫਿਲਮ ਵੱਲ ਨਹੀਂ ਗਏ, ਕਦੇ ਫਿਲਮ ਇੰਡਸਟਰੀ ਵੱਲ ਕੀ ਟਰਾਈ ਕਰੀ ਜਾਂ ਫਿਰ ਆਪਣਾ ਹੀ ਸ਼ੋਅ ਸ਼ੁਰੂ ਕਰ ਦਿਆ? ਜਿਵੇਂ ਕਪਿਲ ਸ਼ਰਮਾ ਨੇ ਵੀ ਬਹੁਤ ਸੰਘਰਸ਼ ਕਰਿਆ, ਫਿਰ ਉਹਦਾ ਆਪਣਾ ਕਪਿਲ ਸ਼ਰਮਾ ਸ਼ੋਅ।
ਨਹੀਂ, ਕਪਿਲ ਸ਼ਰਮਾ ਜੀ ਅਸਲ 'ਚ ਮੇਰੀ ਥੋੜੀ ਜੀ ਅਣਗਹਿਲੀ ਇਹ ਰਹੀ ਨਾ, ਜਦੋਂ ਕਪਿਲ ਸ਼ਰਮਾ ਜੀ ਦੀ ਸ਼ੁਰੂਆਤ ਹੈ MH1 TV ਤੋਂ ਹੈ, ਹੱਸਦੇ ਹਸਾਂਦੇ ਰਹੋ ਤੋਂ, ਉਹ ਜਿਹੜਾ ਪਹਿਲਾ ਸੀਜ਼ਨ ਸੀ ਉਹ 'ਚ ਚਲੇ ਗਏ, ਮੈਨੂੰ ਪਤਾ ਨਾ ਲੱਗ ਸਕਿਆ।
ਹਾਂਜੀ, ਬਿਲਕੁਲ ਜੀ।
ਮੈਂ ਕਿਸੇ ਕਾਲਜ ਦੇ ਵਿੱਚ ਪੜ੍ਹਾਉਂਦਾ ਸੀ, ਇੱਥੇ ਨੈਸ਼ਨਲ ਕਾਲਜ ਚੁਪਕੀ ਆ, ਉੱਥੇ ਟੀਵੀ ਚੈਨਲ ਨਹੀਂ ਸੀ ਦੇਖਣ ਨੂੰ ਸਾਨੂੰ ਮਿਲਦਾ, ਹੋਸਟਲ 'ਚ ਹੈ ਹੀ ਨਹੀਂ ਸੀ। ਇਹ ਗੱਲ ਤਕਰੀਬਨ 2005-6 ਦੇ ਨੇੜੇ ਤੇੜੇ ਦੀ ਹੈ।
ਠੀਕ ਹੈ ਜੀ।
ਤੇ ਇੰਨੇ ਨੂੰ ਲੰਘ ਗਿਆ ਸੀ। ਕੋਸ਼ਿਸ਼ ਵੀ ਬੜੀ ਕੀਤੀ ਚੈਨਲਾਂ ਚੁੱਲਾਂ ਨੂੰ, ਹੋਰਾਂ ਨੂੰ ਅਪਰੋਚ ਕਰਕੇ, ਉਹਨਾਂ ਦੇ ਡਾਇਰੈਕਟਰਾਂ ਨੂੰ ਵੀ ਉੱਥੇ ਸਾਡੇ ਆਖੋ, ਤੇ ਬੇਰੀ ਸਾਹਿਬ ਸੀ ਉਦੋਂ ਡਾਇਰੈਕਟਰ ਇਹਦੇ। ਉਸ ਤੋਂ ਬਾਅਦ ਫਿਰ ਸੈਕੰਡ ਸੀਜ਼ਨ ਜਦੋਂ ਆਇਆ, ਮੈਂ ਉੱਥੇ ਗਿਆ ਸੀ ਉਹ ਸ਼ੋਅ ਦੇ ਵਿੱਚ, ਕਾਫੀ 12-13 ਐਪੀਸੋਡ ਕੀਤੇ। ਫਿਰ ਉਸ ਤੋਂ ਬਾਅਦ ਉਹਨਾਂ ਨੇ ਸ਼ੋਅ ਨੂੰ ਚੇਂਜ ਕਰ ਲਿਆ, ਕੋਈ ਰਿਜ਼ਲਟ ਨਹੀਂ ਸੀ ਕੱਢਿਆ। ਹਾਲਾਂਕਿ ਮੇਰਾ ਬਹੁਤ ਟੌਪ ਤੇ ਜਾ ਰਿਹਾ ਸੀ, ਅੱਜ ਵੀ ਵੀਡੀਓ ਤੁਸੀਂ ਚੈੱਕ ਕਰ ਲਓਗੇ, ਰਕੇਸ਼ ਬੇਦੀ ਜੀ ਜੱਜਮੈਂਟ ਤੇ ਸੀ ਇੱਥੇ ਆਏ, ਹੋਰ ਆਰਟਿਸਟ ਬੜੇ ਸੀਗੇ। ਤੇ ਉਸ ਤੋਂ ਬਾਅਦ ਫਿਰ PTC channel ਤੇ ਸ਼ੁਰੂ ਹੋ ਗਿਆ ਜੀ ਕੰਮ।
ਬਿਲਕੁਲ ਜੀ।
ਉੱਥੇ ਵੀ ਮੈਂ ਸੀਜ਼ਨ 1 ਤੇ 2 ਦੇ ਵਿੱਚ ਦੋਨਾਂ 'ਚ ਗਿਆ, ਲਾਫਟਰ ਦਾ ਮਾਸਟਰ 'ਚ।
ਠੀਕ ਹੈ ਜੀ।
ਚੰਗਾ ਸਫ਼ਰ ਰਿਹਾ। ਭੱਲਾ ਸਾਹਿਬ ਸੀ ਉਹਦੇ ਜੱਜਮੈਂਟ ਦੇ ਉੱਤੇ, ਮੈਡਮ ਉਪਾਸਨਾ ਸਿੰਘ ਸੀ, ਵਿੰਦੂ ਦਾਰਾ ਸਿੰਘ ਜੀ, ਤੇ ਇਹਨਾਂ ਨੇ ਇਹੀ ਐਪਰੀਸ਼ੀਏਟ ਕੀਤਾ ਵੀ ਅੱਗੇ ਵਧੋ, ਕਰੋ ਆਪਣਾ ਕੰਮ। ਅੱਜ ਕੱਲ੍ਹ ਤਾਂ ਤੁਹਾਨੂੰ ਕਿਤੇ ਜਾਣ ਦੀ ਜ਼ਰੂਰਤ ਨਹੀਂ, ਤੁਹਾਡੇ ਕੋਲ ਟਾਈਮ ਚਾਹੀਦਾ ਤੇ ਇੱਕ ਮੋਬਾਈਲ ਤੇ ਚੰਗਾ ਤੁਹਾਡੇ ਕੋਲ ਟੈਲੈਂਟ ਹੋਵੇ, ਵਧੀਆ ਸਕ੍ਰਿਪਟ ਹੋਵੇ, ਕੁਝ ਵੀ ਕਰ ਸਕਦੇ ਹੋ ਤੁਸੀਂ।
ਬਿਲਕੁਲ ਜੀ। ਹੁਣ ਤਾਂ ਸਭ ਕੁਝ ਹੱਥਾਂ ਦੇ ਵਿੱਚ ਹੀ ਆ।
ਤੁਹਾਡੇ ਵਰਗੇ ਵੀਰ ਬੈਠੇ ਨੇ, ਜਦੋਂ ਮਰਜ਼ੀ ਕਹਿ ਕੇ ਵੀ ਆਹ ਚੁਟਕਲੇ ਸੁਣਾਉਣੇ ਆ ਜੀ, ਸਾਡੇ ਚੈਨਲ ਤੇ ਲਾਇਓ।
ਕਿਆ ਬਾਤ ਹੈ ਸਰ, ਸੱਚੀ ਉਹ ਮਤਲਬ ਨਾ ਤੁਹਾਨੂੰ ਮਿਲ ਕੇ ਇੱਕ ਕਹਿੰਦੇ ਨੇ ਪੋਜ਼ਿਟਿਵਿਟੀ ਐਨਰਜੀ ਫੀਲ ਹੁੰਦੀ ਹੈ, ਇੱਕ ਹੱਸਣਾ, ਕਿਉਂਕਿ ਬੰਦਾ ਅੱਜ ਦੇ ਟਾਈਮ 'ਚ ਹੱਸਣਾ ਭੁੱਲ ਚੁੱਕਿਆ ਕਿਤੇ ਨਾ ਕਿਤੇ ਮਨੁੱਖ ਹੈ ਜਿਹੜਾ।
ਬਿਲਕੁਲ ਜੀ, ਮੈਂ ਤੁਹਾਨੂੰ ਉਹੀ ਗੱਲ ਦੱਸ ਰਿਹਾ ਵੀ ਹਾਸਾ ਜਿਹੜਾ ਦੂਰ ਨਹੀਂ ਜਾਣ ਦੀ ਜ਼ਰੂਰਤ ਹੁੰਦੀ, ਤਕਰੀਬਨ ਤਕਰੀਬਨ ਆਪਣੇ ਆਲੇ ਦੁਆਲੇ ਘੁੰਮਦਾ ਫਿਰਦਾ ਹੁੰਦਾ, ਬਹੁਤੀ ਦੂਰ ਦੀ ਗੱਲ ਨਹੀਂ ਹੈ। ਇੱਕ ਨਾ ਮੇਰੇ ਗੱਲ ਯਾਦ ਆਈ, ਇੱਕ ਪੁਰਾਣੇ ਸਮੇਂ ਦੀ ਗੱਲ ਹੈ ਥੋੜ੍ਹੀ ਜਿਹੀ, ਅੱਜ ਤੋਂ 20 ਕੁ ਸਾਲ ਪਹਿਲਾਂ ਦੀ। ਬੱਸ ਅੱਡਿਆਂ ਤੇ ਨਾ ਮਸ਼ੀਨਾਂ ਜਿਹੀਆਂ ਲੱਗੀਆਂ ਹੋਈਆਂ ਸੀਗੀਆਂ, ਉਹਦੇ 'ਚ 1 ਰੁਪਈਆ ਵਿੱਚ ਪੈਂਦਾ ਸੀ, ਇੱਕ ਬੱਲਬ ਜਿਹਾ ਜਗਦਾ ਸੀ, ਬੰਦਾ ਵਜਨ ਕਰਦਾ ਸੀਗਾ।
ਠੀਕ ਹੈ ਜੀ। ਵਜਨ ਕਰਦਾ ਸੀ। ਹਾਂ।
ਇੱਕ ਨਾ ਬੱਸ ਅੱਡੇ ਪਟਿਆਲੇ ਦੀ ਗੱਲ ਆ, ਪੁਰਾਣਾ ਬੱਸ ਅੱਡਾ ਸੀ ਉਹ, ਪੁਰਾਣੀ ਗੱਲ ਹੈ।
ਠੀਕ ਹੈ ਜੀ।
ਤੇ ਇੱਕ ਮਸ਼ੀਨ ਦੇ ਕੋਲ ਬੜੀ ਮੋਟੀ ਜਿਹੀ ਬੀਬੀ ਖੜੀ, ਕਹਿੰਦੀ ਵੀ ਮੈਂ ਵੀ ਭਾਰ ਤੋਲਣਾ ਇਹਦੇ ਤੇ। ਮੈਂ ਕਿਹਾ ਭੈਣ ਜੀ, ਇਹ ਨਾ ਛੋਟੇ ਬੱਚਿਆਂ ਦਾ, ਹਲਕੇ ਬੰਦਿਆਂ ਦਾ ਵੀ 80 ਕਿਲੋ ਤੱਕ ਭਾਰ ਤੋਲ ਸਕਦੀ ਹੈ ਮਸਾਂ, ਇਹਦੇ ਤੇ ਲਿਖਿਆ ਵੀ ਹੈ, ਵੀ ਤੁਹਾਡਾ ਤਾਂ ਟੰਨਾਂ ਦੇ ਹਿਸਾਬ ਨਾਲ ਹੈ, ਵੀ ਇਹ ਤਾਂ ਮਸ਼ੀਨ ਦੀ ਜ਼ਿੰਦਗੀ ਦਾ ਸਵਾਲ ਹੈ।
ਅੱਛਾ ਜੀ।
ਕਹਿੰਦੀ ਮੈਨੂੰ ਨਹੀਂ ਪਤਾ, ਮੈਂ ਨਹੀਂ, ਮੈਂ ਨਹੀਂ, ਮੈਂ ਨਹੀਂ। ਮੈਂ ਕਿਹਾ ਵੀ ਚੱਲ ਕੋਈ ਗੱਲ ਨਹੀਂ। ਕਹਿੰਦੀ ਤੂੰ ਕਾਕਾ ਇੱਥੇ ਖੜ ਜਾ, ਪੜ੍ਹਿਆ ਲਿਖਿਆ ਲੱਗਦਾ ਮੈਨੂੰ, ਤੂੰ ਮੀਟਰ ਦੇਖ ਕੇ ਦੱਸ ਦੇਂਗਾ ਵੀ ਭਾਰ ਕਿੰਨਾ ਹੈ। ਮੈਂ ਕਿਹਾ ਵੀ ਚੱਲ ਕੋਈ ਗੱਲ ਨਹੀਂ। ਬਾਈ ਹਿਮਾਂਸ਼ੂ ਵੀਰ, ਉਹਨੇ ਪਹਿਲਾ ਪੈਰ ਧਰਿਆ, ਬੱਲਬ ਫਿਊਜ਼ ਮਸ਼ੀਨ ਦੇ, ਦੂਜਾ ਪੈਰ ਧਰਿਆ, ਤਾਰਾਂ ਸੜ ਗਈਆਂ, ਧੂੰਆਂ ਮਾਰਨ ਲੱਗ ਪਈ ਮਸ਼ੀਨ। 1 ਰੁਪਈਆ ਵਿੱਚ ਪਾਇਆ, ਠਾਹ ਕਰਕੇ ਮਸ਼ੀਨ ਦਾ ਪਟਾਕਾ ਬੋਲ ਪਿਆ। ਇੱਕ ਏਡਾ ਸਾਰਾ ਕਾਰਡ ਬਾਹਰ ਆਇਆ, ਉਹਦੇ ਤੇ ਲਿਖਿਆ ਸੀ ਕੱਲਾ ਕੱਲਾ ਚੜੋ ਯਾਰ, ਚਾਰ ਚਾਰ ਕਿਉਂ ਚੜੀ ਜਾਂਦੇ ਹੋ।
ਉਹ ਸਰ ਸੱਚੀ ਉਹ ਸਲੂਟ ਹੈ, ਸਹੀ ਹੈ ਬਈ। ਕਦੇ ਐ ਨਹੀਂ ਹੋਇਆ ਸਰ ਇਹੋ ਜਿਹਾ ਮਜ਼ਾਕ ਕਰਿਆ ਹੋਵੇ ਕਿਸੇ ਨੇ, ਕਿਹਾ ਯਾਰ ਆਹ ਕੀ ਕਹੀ ਜਾਂਦਾ ਤੂੰ।
ਆਪਣੇ ਆਲੇ ਦੁਆਲੇ ਗੱਲ ਹੁੰਦੀ ਆ, ਕੋਈ ਦੂਰ ਨਹੀਂ। ਦੇਖੋ ਮੋਟੇ ਬੰਦਿਆਂ ਤੇ, ਪਤਲੇ ਬੰਦਿਆਂ ਤੇ, ਕਾਲੇ ਬੰਦਿਆਂ ਤੇ ਬੜੇ ਚੁਟਕਲੇ ਬਣੇ ਨੇ। ਇੱਕ ਬੜੀ ਮੋਟੀ ਜਿਹੀ ਬੀਬੀ ਰਕਸ਼ੇ ਦੇ ਪਿੱਛੇ ਬੈਠੀ, ਰਕਸ਼ੇ ਵਾਲਾ ਸਾਹੋ ਸਾਹੀ ਹੋਇਆ, ਜੂਨ ਦਾ ਮਹੀਨਾ, ਬੁਰਾ ਹਾਲ ਵਿਚਾਰੇ ਤੋਂ, ਇੰਨਾ ਕੁ ਜ਼ੋਰ ਲੱਗਿਆ ਪਿਆ, ਰਕਸ਼ੇ ਦੀਆਂ ਚੀਕਾਂ ਨਿਕਲੀਆਂ ਪਈਆਂ। ਇੱਕ ਖੱਚਰ ਰੇਹੜੇ ਵਾਲਾ ਜਾਂਦਾ ਸੀਗਾ, ਉਹਨੇ ਰੋਕਿਆ ਉਹਨੂੰ ਹੱਥ ਦੇ ਕੇ, ਪੰਜ ਸੱਤ ਰਕਸ਼ੇ ਵਾਲੇ ਦੇ ਮਾਰੇ।
ਹਾਂਜੀ।
ਮੈਨੂੰ ਵੀ ਲੱਗਿਆ, ਮੈਂ ਕਿਹਾ ਯਾਰ ਇਹਨੂੰ ਕੀ ਹੋ ਗਿਆ? ਮੈਂ ਭਾਈ ਸਾਹਿਬ ਵੀ ਇਹਦੇ ਥੱਪੜ ਕਿਉਂ ਮਾਰੇ? ਕਹਿੰਦਾ ਮੈਂ ਤਾਂ ਥੱਪੜ ਮਾਰਿਆ, ਇਹਨੇ ਸਾਡੇ ਢਿੱਡ ਤੇ ਲੱਤ ਮਾਰੀ ਹੈ। ਮੈਂ ਤੈਨੂੰ ਕੀ ਕਹਿਤਾ ਇਹਨੇ? ਕਹਿੰਦਾ ਖੱਚਰ ਰੇਹੜੇ ਦਾ ਸਮਾਨ ਕਹਿੰਦਾ ਰਕਸ਼ੇ ਤੇ ਲੱਦੀ ਫਿਰਦਾ ਹੈ।
ਉਹ ਸਰ ਸਹੀ ਹੈ, ਸਹੀ ਹੈ। ਸਰ ਇੱਕ ਆਖਰੀ ਐਂਡਿੰਗ ਕਰਨ ਵਾਲੇ ਆ ਸਾਡੇ ਦਰਸ਼ਕਾਂ ਨੂੰ, ਤੇ ਮੈਂ ਸਹੀ ਕਹਿਣਾ ਜੇ ਵੀਡੀਓ ਤੇ ਵਧੀਆ ਵੀ ਹੋਇਆ ਸਰ ਨੂੰ ਹਰ ਹਰ ਰੋਜ਼ ਤੁਹਾਨੂੰ ਮਿਲਾਇਆ ਕਰਾਂਗੇ। ਸਰ ਇੱਕ ਆਖਰੀ ਚੁਟਕਲਾ ਤੇ ਉਹ ਗੱਲ ਜੋ ਮਤਲਬ ਕਹਿੰਦੇ ਨੇ ਕਿ ਹਸਾ ਵੀ ਦਵੇ ਤੇ ਇੱਕ ਅਹਿਸਾਸ ਵੀ ਕਰਾ ਦੇ ਸਾਰਿਆਂ ਨੂੰ।
ਦੇਖੋ ਜੀ, ਗੱਲਾਂ ਤਾਂ ਬਹੁਤ ਸਾਰੀਆਂ ਨੇ ਹਿਮਾਂਸ਼ੂ ਵੀਰੇ ਕਰਨ ਵਾਲੀਆਂ, ਕਿ ਲੋਕੀ ਮੇਰੇ ਬਾਰੇ ਕਹਿੰਦੇ ਆ ਕਿ ਮੈਂ ਬਹੁਤ ਬੋਲਦਾ, ਮੈਂ ਇਕੱਲਾ ਨਹੀਂ ਬੋਲਦਾ, ਇੱਥੇ ਹੋਰ ਬਥੇਰੇ ਬੋਲਦੇ ਨੇ, ਕਈ ਸ਼ਾਮ ਨੂੰ ਬੋਲਦੇ ਨੇ, ਕਈ ਸਵੇਰੇ ਬੋਲਦੇ ਨੇ।
ਹੂੰ।
ਕਿਸੇ 'ਚ ਮੰਦਰ ਬੋਲਦਾ, ਕਿਸੇ 'ਚ ਗੁਰਦੁਆਰਾ ਬੋਲਦਾ, ਪਰ ਸਾਡੇ ਅੰਦਰ ਜਿਹੜੇ ਨਫ਼ਰਤ ਦੇ ਬੀਜ ਨੇ ਉਹ ਸਾਡੇ ਅੰਦਰ ਬੋਲਦੇ ਨੇ। ਪਰ ਕਿਸੇ ਨੇ ਇਹ ਕੋਸ਼ਿਸ਼ ਨਹੀਂ ਕੀਤੀ ਕਿ ਉਹ ਕੀ ਬੋਲਦੇ ਨੇ। ਕਿਸੇ ਨੇ ਵੀ ਇਹ ਸਮਝਣ ਦੀ ਕੋਸ਼ਿਸ਼ ਨਹੀਂ ਕੀਤੀ, ਦਾਜ ਕਰਕੇ ਸਾੜੀ ਗਈ ਭੈਣ ਬੋਲਦੀ ਹੈ, ਕੁੱਖ 'ਚ ਮਾਰੀ ਧੀ ਬੋਲਦੀ ਹੈ। ਕਿਸੇ ਨੇ ਅੱਜ ਤੱਕ ਇਹ ਨਹੀਂ ਸਮਝਿਆ ਕਿ ਉਹ ਕੀ ਬੋਲਦੀ ਹੈ, ਉਹ ਕੀ ਬੋਲਦੀ ਹੈ।
ਕੀ ਬਾਤ ਹੈ ਸਰ, ਸਲੂਟ ਹੈ ਸਰ। ਸੋ ਬਿਲਕੁਲ ਇਹ ਸੀ ਨਿਰੰਜਨ ਸਿੰਘ ਨਿੰਜਾ ਜੋ ਸਾਡੇ ਨਾਲ ਮੌਜੂਦ ਨੇ। ਸੋ ਹੋਰ ਵੀ ਅਪਡੇਟ ਲਈ ਬਣੇ ਰਹੋ India Focus24 ਨਾਲ।